ਸਤਿ ਸ਼੍ਰੀ ਅਕਾਲ ਜੀ।
ਤੂੰ ਪੱਬਾ ਭਾਰ ਹੋਇਆ।
ਪਕੌੜੇ ਔਰ ਬੂੰਦੀ ਖਾ ਕੇ ਆਇਆ, ਪੱਬਾ ਭਾਰੇ ਹੋਣਾ ਹੁਣ। ਬਰਸੀ ਸੀ ਸੰਤਾਂ ਦੀ।
ਅੱਛਾ, ਉੱਥੇ ਗਿਆ ਤਾ।
ਹਾਂ, ਉੱਥੇ ਦੇ ਮੱਥਾ ਟੇਕ ਕੇ ਹੁਣ ਮੈਂ ਆਇਆ ਇੱਧਰ ਨੂੰ। ਮੈਂ ਟੇਕ ਆਵਾਂ ਮੱਥਾ, ਫੇਰ ਜਾਣਾ ਹੁਣ ਛੋਟੇ ਨੂੰ ਲੈ ਕੇ ਜਾਣਾ ਹੈ, ਗੁਰਿੰਦਰ ਨੂੰ।
ਹਰਸ਼ਵੀਰ ਲੈ ਕੇ ਨਹੀਂ ਗਿਆ?
ਹੈਂ?
ਹਰਸ਼ਵੀਰ।
ਆਹੋ, ਉਹ ਦਿਨ ਲੈ ਕੇ ਜਾਉਂਗੇ ਸਵੇਰ ਦੀ, ਉਹਦੀ ਖਰਚਾ ਕਿਹੜਾ ਚੱਲੂਗਾ ਸਵੇਰ ਦਾ ਲਿਆ ਕੇ ਉਹਦਾ।
ਫਿਰ ਉਹ ਸ਼ਾਮ ਨੂੰ 5:30 ਲੈ ਜਾ।
ਮੈਂ ਆਇਆ ਵੀ ਹੋਰ ਲੇਟ ਲੈ ਜਾਵਾਂ ਉਹਨੂੰ। ਉਹਦੇ ਝੂਟੇ ਥੱਲੇ ਥੋੜਾ ਉਤਰਨਾ ਉਹਨੇ।
ਹਾਂ।
ਪੈਸੇ ਖੁੱਲੇ ਜਿਹੇ ਪਾ ਕੇ ਲਿਆਈ ਬਾਤ ਵੀ ਇਹਨੂੰ ਕਿਹਾ।
5:30 ਲੈ ਜੀ ਉਹਨੂੰ।
ਹੈਂ?
5:30 ਵਜੇ।
ਚੱਲ ਰੇਟ ਵੀ ਘਟ ਜੂਗਾ।
ਅਰੇ, ਲਗਾ ਨੂੰ ਬੰਦੇ ਹੋਣਾ ਕੰਮ।
ਨਾ ਠੇਕਾ ਹੀ ਕਰ ਦੇਣਾ।
ਹਾਂ।
ਥੱਲੇ ਤਾਰੇ ਹੀ ਨਾ। ਹੈ ਕਿ ਨਹੀਂ? ਆਪ ਤਾਂ ਲੱਗ ਗਿਆ ਉਹਦਾ ਭਾਂਡਾ ਬੈਠਾ, ਤੂੰ ਨਹੀਂ ਗਿਆ?
ਜਾਊਂਗਾ ਮੈਂ ਸ਼ਾਮ ਨੂੰ ਜਾਊਂਗਾ।
ਮੈਂ ਸ਼ਾਮ ਵਾਲੇ ਹੀ ਆ ਫਿਰ।
ਹੁੰਦੀ ਆ ਉੱਥੇ, ਹੈਂ? ਮੱਥਾ ਤਾਂ ਟੇਕ ਨਹੀਂ ਹੁੰਦਾ ਦਿਨ ਚ।
ਨਾ, ਨਾ, ਭੀੜ ਨੇ ਹੁਣ ਟੇਕ ਹੁੰਦਾ ਮੱਥਾ, ਜਾਂ ਕਹਿੰਦੇ ਟੇਕ ਹੁੰਦਾ।
ਮੈਂ ਸ਼ਾਮ ਨੂੰ ਟੇਕ ਆਊਂਗਾ ਜਾ ਕੇ।
ਜੇ ਆਪਾਂ ਭੋਗ ਪਰ ਜਾਂਦੇ, ਜ਼ਿਆਦਾ ਰਸ਼ ਜ਼ਿਆਦਾ ਹੁੰਦਾ, ਹੁਣ ਤਾਂ ਆਰਾਮ ਨਾਲ ਟੇਕ ਹੁੰਦਾ ਯਾਰ, ਹੈ ਕਿ ਨਹੀਂ?
ਹੁਣ ਤਾਂ ਭੋਗ ਪੈ ਲਿਆ।
ਹਾਂ, ਹੁਣ ਆਰਾਮ ਨਾਲ ਟੇਕ ਹੁੰਦਾ ਹੈ। ਆਹ ਲੋਟ ਹੈ ਕੰਮ ਯਾਰ ਗੱਠਿਆਂ ਵਾਲਾ, ਹੈ ਨਾ? ਪੰਮਾ ਦਾ ਖੁਰ ਪਹਿਲਾਂ ਭਈਏ ਨਾਲ ਮੈਂ ਕਹਿੰਦਾ ਉਹਨੇ ਗੜਾਈਆਂ ਪੰਮੇ ਨੇ ਤਾਂ, ਪੰਮੇ ਨੇ ਆ ਫੇਰ ਰੂਟਾਵੀਟਰ ਨਹੀਂ ਫੇਰਿਆ। ਹੁਣ ਤਾਂ ਗੜਾਈਆਂ ਆਇਆ ਦੂਏ ਤਰ੍ਹਾਂ ਇੱਕ।
ਯਾਰ ਠੀਕ ਤਾਂ ਹੈਗਾ ਇਹ, ਆ ਦੇਖ।
ਆਹ ਸੌਦਾ ਲੋਟ ਹੈ, ਮੈਂ ਕਹਿੰਦਾ ਵੀ ਲੋਟ ਸੌਦਾ।
ਗੰਨਾ ਨਾ।
ਪੱਤੀਆਂ ਖੋਲਦੀਆਂ। ਹਾਂ?
ਪੱਤੀਆਂ ਉਦਾਂ ਹੀ ਵਿੱਚ ਯਾਰ।
ਗੰਨਾ ਨੀਵਾਂ ਹੈ ਜਾਂ ਉੱਚੀ ਹੈ?
ਉਹ ਗੰਨਾ ਜਿਹੜਾ ਯਾਰ ਪੱਤਾ ਗੰਨੇ ਦਾ ਹੈਗਾ, ਉਹ ਵਿੱਚ ਵੱਢ ਵੀ ਜੋ ਹੋ ਵੀ ਚੱਲ ਗਿਆ, ਵੱਢ ਹੋ ਨਹੀਂ ਰਿਹਾ।
ਪੱਤੀਆਂ ਖੋਲੀਆਂ ਨਹੀਂ ਪੱਤੀਆਂ। ਵੱਢ ਤਾਂ ਗਿਆ।
ਪਰ ਆ ਦੇਖ, ਸਾਨੇ ਵੱਢ ਹੁੰਦਾ ਗੰਨਾ।
ਲੋਟ ਹੈ।
ਜੇ ਵੱਢ ਵੀ ਹੋ ਗਿਆ ਤਾਂ ਫਾਇਦਾ ਹੀ, ਉਹਦਾ ਨੁਕਸਾਨ ਨਹੀਂ ਹੈਗਾ।
ਹਾਂ, ਹਾਂ।
ਹੋ।
ਹਾਂ, ਵਧੀਆ।
ਹਲਾ ਇਹਦੀ ਜੰਮਣ ਦੀ ਸਟੇਟ ਮਤਲਬ ਬਹੁਤ ਹੋਣਾ ਇਹਨੇ। ਜਿਹੜਾ ਵੱਢ ਹੋ ਗਿਆ ਫੁੱਟਣਾ ਜ਼ਿਆਦਾ ਨਾਲੇ।
ਹੋਰ। ਆ ਤੇਰਾ ਲੋਟ ਹੈ ਕੰਮ ਯਾਰ।
ਆ ਲੈ।
ਮੈਂ ਤਾਂ ਕਹਿੰਦਾ ਪੱਤੀਆਂ ਖੋਲ੍ਹਣੀਆਂ ਨੇ। ਆਹੋ ਜੋ ਵੱਢ, ਇਹ ਗਾਹਾਂ ਵੀ ਤਾਂ ਵੱਢੇ ਹੋਣਾ ਯਾਰ ਇਹ। ਗਾਹਾਂ ਵੀ ਵੱਢ ਹੋਣਾ।
ਇਹਦਾ ਉੱਪਰਲਾ ਵੱਢ ਹੋ ਗਿਆ, ਹੇਠਾਂ ਫਟਾ ਕਰਨਾ ਇਹਨੇ। ਹਾਂ। ਨਹੀਂ ਇਹਦੀ ਨਾੜ ਜੀ ਉੱਪਰ ਚੱਲੀ ਜਾਂਦੀ ਆ।
ਵਧੀਆ, ਵਧੀਆ, ਆਪਣਾ ਕੰਮ ਲੋਟ ਕਰ ਗਿਆ ਇਹ। ਗਹਿਣੀਆਂ ਭਜਾ ਗਿਆ ਭਈਆਂ ਦੀ। ਹੋਰ। ਇਹਦੇ ਗੇੜੇ ਕਢਾਏ ਵੇ ਪੂਰੀ ਦੇ ਨਾ।
ਜੌਂਡੀਅਰ ਦਾ ਹੀ ਫਾਇਦਾ।
ਉਹ ਲੋਟ ਹੈ, ਬਹੁਤ ਵਧੀਆ। ਬਹੁਤ ਵਧੀਆ ਹੈ। ਇਹਦਾ ਕਿਆ ਵੇਟ ਦਾ ਗੰਨੇ ਦਾ ਹੁਣ? ਇਹ ਸਾਲਾ ਵੱਢ ਹੋਇਆ ਤਾਂ ਵੀ ਕੁਝ ਨਹੀਂ ਹੈਗਾ ਯਾਰ।
ਉਹ ਬਾਈ ਮੈਂ ਕਹਿੰਦਾ ਫਾਇਦਾ ਤਾਂ ਕੋਈ ਵੱਢ ਹੋ ਗਏ।
ਵੱਢ ਤਾਂ ਹੋਇਆ ਹੀ ਨਹੀਂ ਸਾਲਾ, ਮਾੜਾ ਮੋਟਾ ਕਿਤੇ ਵੱਢ ਹੋਇਆ ਨਹੀਂ ਤਾਂ ਠੀਕ ਹੈ, ਇਹ ਸੌਦਾ ਲੋਟ ਹੈ ਇਹ। ਪੰਮੇ ਦੇ ਗੱਠੇ, ਮੈਂ ਤੇ ਤੇਰੇ ਗੱਠੇ ਹੁਣ ਕੱਲ ਤੇ ਲੱਗੂਗੇ ਲਾਉਣ, ਮੈਂ ਕਹਿੰਦਾ, ਹੈ ਨਾ?
ਸ਼ਾਇਦ ਹਾਂ ਬਾਈ, ਲੇਬਰ ਪਰ ਆ।
ਹਾਂ।
ਜਾਂ ਲੇਬਰ ਆਊਗੀ ਜਦ ਹੋਊਗਾ ਕੰਮ।
ਵਿਹਲੇ ਹੀ ਆ ਭਈਏ ਵੀ।
ਭਈਏ ਅੱਜ ਤਾਂ ਛੁੱਟੀ ਕਰਕੇ, ਸਭਾ ਕਰਕੇ ਕਰ ਗਏ। ਅੱਜ ਉੱਧਰ ਗਏ ਵੇ ਆ ਬਰਸੀ ਨੂੰ।
ਭਈਏ ਤਾਂ ਵਿਹਲੇ ਆ।
ਹਾਂ।
ਭਈਏ ਹਰਾਮੀ ਸਾਲੇ।
ਠੀਕ ਹੈ, ਮੈਂ ਤਾਂ ਲੋਟ ਆ ਸੌਦਾ ਹੁਣ, ਤੂੰ ਮੰਨ ਕੇ ਚੱਲ ਜੇ ਭਈਆਂ ਨੂੰ ਲਾਉਣ ਦੇ। ਭਈਆਂ ਨੇ ਘੱਟ ਤੇ ਘੱਟ 2-3 ਹਜ਼ਾਰ ਰੁਪਇਆ ਬਣਾ ਲੈਣਾ ਤਾਂ।
2-3 ਹਜ਼ਾਰ ਬਸ, ਜ਼ਿਆਦਾ ਬਣਾਉਣਾ।
ਜੇ ਚਾਰ ਬੰਦੇ ਵੀ ਰੱਖਦੇ ਆਪਣਾ ਗੱਬੇ ਗੱਬੇ, ਫਿਰ ਆਹ ਗੱਲ ਫੇਰ ਨਹੀਂ ਦੀ ਬਣਨੀ। ਇੰਨਾ ਕਿੱਥੇ ਭੋਰ ਦਿੰਦੇ ਉਹ?
ਹਾਂ।
ਹੈਂ?
ਨਹੀਂ, ਸਫਾਈ ਆਹ ਨਹੀਂ ਆਉਣੀ।
ਹੁਣ ਆਹ ਸਫਾਈ ਹੋ ਗਈ ਐ ਇਹਦੇ ਪਰ, ਮਾੜੀ ਮਾੜੀ ਮਾਰ ਕੇ ਕਹੀ।
ਹੱਥ ਤਾਂ ਇੰਨੇ ਨਾ ਡੂੰਘਾ ਹੋ ਗਿਆ ਯਾਰ। ਹੋਰ। ਤੇਰਾ ਉਹ ਲੱਗਣੇ, ਪਿਆਜ਼ ਲੱਗ ਜਾਣੇ ਪੇਰੀ ਪਿਆਜ਼ਾਂ ਦੀ।
ਲੋਟ ਹੈ।
ਜਿਹੜੀਆਂ ਹੁਣ ਨਾ ਪੱਧਰ ਇਹਨੂੰ ਦਿਹਾੜੀਆਂ ਦੇਣੀਆਂ ਤੀਆਂ, ਗਠੇ ਲਾ ਕੇ ਸਰਦਾਰ ਜੀ, ਜਿਹੜਾ ਵਿੱਚ ਕੱਖ ਆ ਇਹਦੇ ਵਿੱਚ ਇੱਕ ਭਈਏ ਨੇ ਘੁੰਮ ਜਾਣਾ, ਦੋ ਭਈਆਂ ਨੇ ਵਿੱਚ ਸਾਈਡਾਂ ਦੀ ਗਡਾਈ ਕਰਾ ਦੇ, ਜਿਹੜਾ ਮਾੜਾ ਮੋਟਾ ਕੱਖ ਹੈਗਾ ਇਹਦਾ, ਹੈ ਕਿ ਨਹੀਂ?
ਪੰਮੇ ਨੇ ਇਹ ਲੋਟ ਲਾਤੇ ਆਏ।
ਕਿਹੜੇ ਇਹ ਲੋਟ ਤਾਂ ਯਾਰ, ਇਹ ਲੋਟ ਲਾਏ ਤੇ ਪੰਮੇ ਨੇ ਪਹਿਲਾਂ।
ਉਹ ਗਲਤ ਆ ਉਹ।
ਪਹਿਲਾਂ ਐ ਲਾਏ ਤੇ ਇਹਨੇ।
ਨਾ, ਦੂਈ ਤਰ੍ਹਾਂ ਲਾਏ ਤੇ ਨਾ।
ਨਾ, ਨਾ, ਐ ਹਾਂ।
ਐਂ ਲਾਏ ਤੇ।
ਪਹਿਲਾਂ ਐ ਲਾਏ।
ਐਦਾਂ ਗਡਾਈ ਕਰਨੀ ਔਖੀ ਇਹਦੀ।
ਗਡਾਈ ਕਰਨੀ ਔਖੀ ਦੀ।
ਦੂਈ ਠੀਕ ਆ। ਸਿੱਧੀ ਲਾਈਨ ਲਾਓ।
ਹੁਣ ਇੱਥੇ ਤੇ ਮੇਰੀ ਗੱਲ ਸੁਣ, ਬੰਦਾ ਐ ਉੱਠੂ, ਗੁੱਡੂਗਾ ਇਹਨੂੰ ਐ। ਹਾਂ। ਫੇਰ ਖੜਾ ਹੋ ਕੇ ਉਰੇ ਆਊਗਾ।
ਉਰੇ ਜੇ ਸਿੱਧੀ ਲਾਈਨ ਹੋ ਗਈ, ਆਪਣਾ ਲਾਈਨ 'ਚ ਬਹਿ ਜਾ ਦੋਹਾਂ 'ਚ।
ਹੋਰ ਐਂ ਜਾਂਦਾ ਗੁੜਦਾ।
ਹਾਂ, ਗੁੜਦਾ ਲੰਬਾ ਜਾ। ਹਾਂ। ਨਾਲੇ
ਪੰਮੇ ਨੂੰ ਵੀ ਮੈਂ ਦੇਖ ਲਿਆ ਉੱਧਰ ਦੁਕਾਨ ਕੋਲ ਗੱਲਾਂ ਕਰਦੇ, ਮੈਂ ਕਿਹਾ ਪੰਮਾ ਗਲਤ ਲਾਉਂਦਾ ਫਿਰ ਜੇ ਇੱਕੜਾ ਲਾਉਂਦਾ। ਕਹਿੰਦੇ ਐਂ ਲਾਉਂਦਾ, ਮੈਂ ਕਿਹਾ ਗਲਤ ਲਾਉਂਦਾ ਪੰਮਾ।
ਉਹ ਮੈਂ ਮੰਨਣੀ ਥੋੜੀ ਕਿਸੇ ਦੀ।
ਬਦਲਤਾ ਫਿਰ ਉਹਨੇ ਦੂਏ ਦਿਨ।
ਬਦਲਣਾ, ਸ਼ੁਕਰ ਆ, ਸ਼ੁਕਰ ਆ।
ਕਹਿੰਦਾ ਬੀਜ ਘੱਟ ਲੱਗਣਾ ਹੈ।
ਯਾਰ ਬੀਜ ਘੱਟ ਵੱਧ ਦਾ ਕਿਆ ਸੀ ਨਾ।
ਉਹਦਾ ਕਿਆ ਤਾਂ ਯਾਰ ਉਹ ਹੈ।
ਤੈਨੂੰ ਪਿਆਜ਼ ਵਧੀਆ ਹੋਣਾ ਚਾਹੀਦਾ ਬਸ। ਮੁੱਦਾ ਤਾਂ ਪਿਆਜ਼ ਦਾ। ਜੇ ਉਧਰ ਪਿਆਜ਼ ਇਹਨੇ ਨਾ ਨਿਕਲਿਆ, ਫਾਇਦਾ ਕਿਆ ਉਹਦਾ?
ਉਹੀ ਗੱਲ ਹੈ।
ਇੱਕ ਪਿਆਜ਼ ਹੋਵੇ ਮਾੜਾ ਜਿਹਾ ਤਕੜਾ ਹੋਵੇ ਨਾ।
ਹਾਂ।
ਜਿੰਨਾ ਸਪੇਸ ਦਊਂਗੇ, ਜਿੰਨੀ ਉਹਦੀ ਪਿਆਜ਼ ਦੀ ਹੁੰਦੀ ਹੋਣੀ ਚਾਹੀਦੀ ਸਪੇਸ।
ਨਾ, ਨਾ, ਠੀਕ ਹੈ।
ਠੀਕ ਨੀ ਗੱਲ?
ਹਾਂ।
ਨਾਲੇ ਗਡਾਈ ਹੋਊਗੀ, ਹਵਾ ਹੁਵਾ ਵਿੱਚ ਜਾਂਦੀ ਰਹੂਗੀ।
ਗਡਾਈ ਕਰਨੀ ਹੈ। ਹੁਣ ਬੰਦਾ ਕਿਹੜਾ ਉੱਠ ਕੇ ਬੈਠੀ ਜਾਊਗਾ, ਬੰਦਾ ਗੁੜਦਾ ਤਾਂ ਜਾਊ ਸਿੱਧਾ। ਹੈ ਕਿ ਨਹੀਂ?
ਨਾਲੇ ਤੂੰ ਐਂ ਦੇਖ ਲਈ, ਪੰਮੇ ਜਾਂ ਲਾਏ ਵੇ ਥੋੜੇ ਜਿਹੇ ਉਦਾਂ ਵੀ ਪਿਆਜ਼ਾਂ ਦੀ ਗਰੋਥ ਦੇਖੀ ਦੀ ਵੱਧ ਹੋਊਗੀ। ਜਿਹੜੇ ਐਂ ਸਿੱਧੇ ਸਿੱਧੇ ਲਾਈਨ 'ਚ ਲੱਗੇ ਹੋਣਗੇ ਨਾ, ਉਹਨਾਂ ਦੀ ਗਰੋਥ ਜ਼ਿਆਦਾ ਹੋਊਗੀ।
ਉਹਦੀ ਵੱਧ ਹੋਊਗੀ।
ਹਾਂ, ਹਵਾ ਪੈਂਦੀ ਰਹਿੰਦੀ ਵਿੱਚ।
ਹਾਂ।
ਦੂਜੀ ਸਾਈਡ ਨੂੰ ਬਲੌਕ ਕਰਦਾ, ਇੱਕ ਵਾਰ ਗੰਨਾ ਬਲੌਕ ਕਰਦਾ।
ਚੱਲ ਹੋ ਜਾਊਗਾ ਹੁਣ ਤਜਰਬਾ ਪੰਮੇ ਦਾ ਵੀ। ਪੰਮੇ ਨੇ ਸਾਰੀਆਂ ਆਈਟਮਾਂ ਲਾਈਆਂ ਪਈਆਂ, ਉਹ ਬੀਜੇ ਪਏ ਤੇ ਛੋਲੇ।
ਛੋਲੇ ਮਾ ਕੱਖੇ ਬਹੁਤ।
ਕੱਖ ਬਹੁਤ ਹੈ, ਕੱਖ ਐਕਸੀਡੈਂਟ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਗੁੱਡ ਕੱਟ ਦਿੰਦੇ ਨੇ। ਐਕਸੀਡੈਂਟ ਨੇ ਕੰਮ ਖਰਾਬ ਕਰਤਾ ਪੰਮੇ ਦਾ। ਚੱਲ ਠੀਕ ਆ, ਹੁਣ ਤਾਂ ਕਾਇਮ ਹੋ ਗਿਆ ਨਾ, ਹੁਣ ਨਹੀਂ ਫਰਕ ਹੈਗਾ।
ਓਕੇ।
ਹਾਂ, ਹੁਣ ਠੀਕ ਆ। ਮੈਂ ਤਾਂ ਪਰਾਂ ਫਿਰਦਾ ਤਾ, ਮੈਂ ਕਿਹਾ ਇੱਧਰ ਗੱਗੇ ਦਾ ਟਰੈਕਟਰ ਉਰੇ ਚੱਲਦਾ ਹੋਣਾ, ਮੈਂ ਵਾਹੁੰਦੇ ਆ, ਕਹਿੰਦਾ ਵਾਹੁੰਦੇ ਆ।
ਵਾਹੁੰਦੇ ਕਾਹਨੂੰ ਆ? ਮੈਂ ਤਾਂ ਆਗ ਚੱਕ ਕੇ ਲੈ ਆਇਆ ਭਈਆਂ ਦੀ ਕਰਾਮਾਤ ਇਹੋ ਜਿਹੀ ਅੱਗਾਂ ਦੀ।
ਭਈਏ ਦੀ ਸਾਂਭ ਤੇ ਬਾਈ ਆਗ।
ਯਾਰ, ਸਾਂਭੋ ਨਾ ਸਾਂਭੋ, ਹਲਾ ਇੱਕ ਸਾਈਡ ਕੱਢੀ ਜਾਓ। ਆਹੋ, ਅਸੀਂ ਆਪ ਚੱਕ ਲੈਣਾ। ਵਿੱਚੇ ਆਗ, ਵਿੱਚੇ ਪੱਤੀ।
ਉਹ ਇਹਨਾਂ ਨਾਲ ਤਾਂ ਗਾਹਾਂ ਨੂੰ ਬੰਨਣੇ ਕਰੋ, ਚਾਹੇ ਸਾਲੇ 5 ਰੁਪਏ ਮਹਿੰਗਾ ਹੋਵੇ ਰੇਟ।
ਇਹਦਾ ਜ਼ਿਆਦਾ ਮਹਿੰਗਾ ਹੋਣਾ ਫਿਰ।
ਕਿੰਨਾ ਹੋ ਜਾਊਗਾ?
ਨਾ, ਨਾ।
100 ਕੁਇੰਟਲ ਮਗਰ ਕਿੰਨਾ ਬਣਿਆ?
5 ਰੁਪਏ ਨੂੰ ਲਾ ਲਾ।
ਹਾਂ। ਆ ਜਾ, ਆ ਜਾ, ਆ ਜਾ, ਸਾਲਿਆ ਦੱਲੀ ਆ।
500 ਹੀ ਬਣਿਆ ਵੈਸੇ ਤਾਂ ਨਾ।
ਹੋਰ ਠੀਕ ਆ।
ਜੇ 100 ਕੁਇੰਟਲ ਮਗਰ, ਕੁਇੰਟਲ ਮਗਰ 5 ਰੁਪਏ ਉਹਦਾ ਉੱਤੇ।
ਹਾਂ।
ਇੱਕ ਪਰਚੀ 100 ਕੁਇੰਟਲ ਹੋ ਗਿਆ।
ਹਾਂ।
500 ਰੁਪਏ ਵਧੀਆ।
500 ਦਿਹਾੜੀ ਹੋ ਗਈ ਯਾਰ ਇੱਕ ਬੰਦੇ ਦੀ ਸਮਝ।
ਠੀਕ ਹੈ ਫਿਰ।
ਹਾਂ, ਠੀਕ ਆ ਆਪਣਾ।
ਆਹੋ, ਇਹਨਾਂ ਵਿੱਚੇ ਕਰੇ ਨਾ।
ਵਿੱਚੇ ਕਰੇ ਨਾ, ਸਾਂਭ ਕੇ ਤਾਂ ਰੱਖੂਗੇ ਇਹ। ਨਹੀਂ ਤਾਂ ਹੁਣ ਐ ਮਾਰਦੇ, ਇਹਨਾਂ ਨੇ ਕਿਹਾ ਬੋਦੀ ਫੜਨੀ ਇਹਨਾਂ ਨੇ, ਉਰੇ ਤੇ ਫੜਨਾ ਆ ਕੇ ਦੇਖ ਇੱਥੇ ਤੇ। ਆਹ ਫੜਨਾ ਇਹਨਾਂ ਉਰੇ ਤੇ। ਆਹ ਥੱਲੇ ਥੱਲੇ ਤਾਂ ਐ ਝਾੜ ਦੇਣਾ ਬਸ। ਕਿੱਟੇ ਉਹ ਫੜਨੀ ਆ ਕੇ ਇਹਨਾਂ ਨੇ। ਦੱਲੀ ਮਿੱਲ ਤੇ ਆਇਆ ਮੈਂ ਕਹਿੰਦਾ ਬਈ।
ਲੈ ਵੀ ਦੱਲੀ ਪਹੁੰਚ ਗਿਆ ਭਾਈ।
ਕੁਛ ਤਾਂ ਆਏ ਹੋਏ ਬਾਈ, ਕਹਿੰਦਾ ਨਗਦ ਪੈਸੇ ਲੈ ਕੇ ਆਇਆ ਹੁੰਦਾ।
ਠੀਕ ਹੈ। ਉਹ ਕਿੱਕਣਾ ਹੈ?
ਠੀਕ ਹੈ।
ਠੀਕ ਹੈ।
ਮੈਂ ਜਮਾ ਭੀੜ ਨਹੀਂ ਹੈਗੀ।
ਲੈ, ਭੀੜ ਕਦ ਗਿਆ ਤਾ?
ਕੱਲ।
ਭੀੜ ਨਹੀਂ ਹੈਗੀ, ਹੋਇਆ ਤੂੰ ਹੁਣ।
ਮੈਂ 12 ਵਜੇ ਖਾਲੀ ਹੋ ਗਏ, 12 1 ਵਜੇ।
ਰਾਤ?
ਹਾਂ।
ਤੇ ਹੋਇਆ ਹੁਣ?
ਮੈਂ 2 ਵਜੇ ਕੇ ਖਾਲੀ ਕਰਾ ਕੇ ਆ ਗਿਆ ਤਾ।
ਅੱਛਾ, ਹੁਣ ਫੇਰ ਲੈ ਕੇ ਜਾਣੀ ਹੈ?
ਹੈਂ?
ਹੁਣ ਲੱਦੀ ਵੀ ਹੈ?
ਨਹੀਂ ਨਹੀਂ, ਘਟਣੇ ਅਜੇ ਹੋਰ ਪਾਚੀ ਆਉਣੀ ਆ।
ਕਢਾ ਲਾ, ਕਢਾ ਲਾ। ਠੀਕ ਹੈ।
ਉਹ ਤਾਂ ਕੰਮ ਹੈ।
ਹੋਰ?
ਯਾਰ ਵਧੀਆ।
ਹਾਂ, ਖੁਸ਼ ਤਾਂ ਤੂੰ ਬਹੁਤ ਹੋਇਆ ਵਾ, ਜਿਹੜਾ ਨਗਦ ਪੈਸੇ ਲੈ ਕੇ ਆਇਆ ਹੁੰਦਾ ਮਿਲ ਤੇ। ਪਰ ਨਗਦ ਵਾਲਿਆਂ ਦਾ ਹੀ ਕੰਮ, ਉਹ ਨਗਦ ਵਾਲਾ ਹੀ ਕੰਮ ਹੈ ਬਾਈ ਹੁਣ।
ਕਿਆ ਕਰੂੰਗਾ। ਆਏ ਤਾਂ ਉਹ
ਗੈਲ ਦੀ ਗੱਲ ਆਉਂਦੇ ਰਹੇ ਆ।
ਰਾਸਤੇ ਵਿੱਚ ਆਉਂਦੇ ਰਹਿ ਗਏ।
ਹਾਂ, ਗੈਲ ਦੀ ਗੱਲ, ਇਹ ਨਗਦ ਵਾਲਾ ਹੀ ਕੰਮ ਆ ਹੁਣ। ਜਾਂ ਬ੍ਰੇਕ ਲੱਗ ਜਾਂਦੀ ਫੇਰ ਤਾਂ ਫੇਰ ਔਖਾ ਹੈ, ਨਹੀਂ ਤਾਂ ਗੈਲ ਦੀ ਗੱਲ ਆਉਂਦੇ ਆ। ਹਾਂ, ਇੱਧਰ ਸਤਿ ਸ੍ਰੀ ਅਕਾਲ ਵੀ ਬੁਲਾ ਦੇ।
ਅੱਜ ਕਿੱਦਾਂ, ਅੱਜ ਪਕੌੜੇ ਨਹੀਂ ਖਾਣੇ ਅੱਜ? ਸਤਿ ਸ਼੍ਰੀ ਅਕਾਲ ਲਾਤਾ। ਅੱਜ ਪਕੌੜੇ ਨਹੀਂ ਖਾਣੇ ਅੱਜ?
ਹਾਂ। ਕਿਆ?
ਪਕੌੜੇ।
ਪਕੌੜੇ ਮੈਂ ਤਾਂ ਖਾਇਆ, ਜਾਂ ਚੱਲੀਏ ਫੇਰ ਜਾਣਾ।
ਚੱਲਿਆ ਬਸ ਮੈਂ ਵੀ।
ਪਾ ਲਾ ਕੱਪੜੇ ਕੁੱਪੜੇ ਦਾ ਨੂੰ ਜਾ।
ਕੱਪੜੇ ਪਾਏ ਬਸ, ਨਹਾਤੇ ਵੀ, ਬਸ ਮੈਂ ਜਾਣਾ ਹੀ ਆ।
ਅੱਛਾ, ਚੱਲ ਚੱਲ।
ਕਿਹਦੇ ਟਰੈਕਟਰ ਖਿੱਚਦੇ ਉਧਰ ਨੂੰ?
ਟਰੈਕਟਰ ਕਿੱਥੇ ਗਿਆ ਖਿੱਚੂਗਾ?
ਭੀੜ ਬਹੁਤ, ਟਰੈਕਟਰ ਦਾ ਕੰਮ ਨਹੀਂ ਨਾ, ਗੱਡੀ ਵਾਲਾ ਕੰਮ ਆ, ਮੋਟਰਸਾਈਕਲ 'ਤੇ ਜਾਓ।
ਚੱਲਦੇ ਪਰ ਮੈਂ ਵੀ ਜਾਣਾ। ਮੈਂ ਮੁੰਡੇ ਨੂੰ ਛੋਟੇ ਜਿਹੇ ਨੂੰ ਲੈ ਕੇ ਜਾਣਾ।
ਮੈਂ ਵੀ ਚੱਲਿਆ ਬਸ, ਆ ਗਿਆ ਕੰਮ ਕਿ।
ਵਰਦੀ ਵਰਦੀ ਦਾ ਇੱਕ ਅਸੀਂ ਪਈ ਕਿਹੜਾ ਅਮਰੀਕਾ ਵਾਲਾ ਹੁੰਦਾ।
ਐਂ ਆ।
ਐਡੀਡਾਸ ਦਾ ਬਾਈ ਓਰੀਜਨਲ ਪਾਈ ਫਿਰਦਾ ਚੋਬਰ।
ਡੁਪਲੀਕੇਟ ਪਾਉਂਦੇ ਨਹੀਂ ਅਸੀਂ।
ਇੱਧਰ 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 ਕਿਹੜਾ ਸਟਾਰ ਹੈ? ਇਹ ਪੁਲਿਸ ਵਾਲੇ ਦਾ ਕਿਹੜਾ ਸਟਾਰ ਹੈ?
ਤਿੰਨ ਚਾਰ ਇਕੱਠੇ ਹੀ ਆਉਣੇ ਆ। ਤਿੰਨ ਚਾਰ ਇਕੱਠੇ ਹੀ ਆਉਣੇ ਆ।
ਇੱਕ ਸਟਾਰ ਇੱਧਰ ਵੀ ਲੱਗਿਆ ਹੋਇਆ ਗੱਗਾ।
ਕੋਈ ਚੱਕਰ ਨਹੀਂ, ਹੋ ਜਾਣਾ ਰੋਡ।
ਆ ਦੇਖ, ਆ ਦੇਖ, ਆ ਦੇਖ, ਆ ਲੱਗਿਆ ਹੋਇਆ, ਦੇਖ ਕਿਹੜਾ ਬਿੱਲਾ ਲੱਗਿਆ ਹੋਇਆ, ਕਿਹੜੀ ਕੰਪਨੀ ਦਾ ਇਹ?
ਇਹ ਤਾਂ ਮੈਂਚੈਸਟਰ ਯੂਨਾਈਟਿਡ।
ਪਤਾ ਨੀ ਕਿਹੜੀ ਆ।
ਲਾ ਦੱਲੀ ਜਾਇਆ ਹੁਣ। ਮੈਂ ਭਈਆਂ ਨੂੰ ਕਿ ਭਈਏ ਰੋਟੀ ਲਈ ਜਾਂਦੇ ਤੇ ਹਲੇ ਕੋਲ ਘਟਦੇ ਆ ਗੁਰਦੁਆਰੇ ਦੇ ਗੰਨੇ।
ਬਨਵੇੜ ਤਾਂ ਇਹਨੇ। ਹਾਂ।
ਮੈਂ ਤੈਨੂੰ ਕਿਹਨੇ ਰੋਟੀ ਪਕਾਉਣ ਨੂੰ ਕਹਿ ਤਾਲਾ, ਉੱਥੇ ਪਕੌੜੇ ਖਾਓ, ਬੂੰਦੀ ਖਾਓ, ਰੋਟੀ ਦਾ ਅੱਜ ਤੁਹਾਡੇ ਲਾ ਕੇ ਚੱਲਦਾ ਲੰਗਰ।
ਪੰਜ ਦਾ ਤਿੰਨ ਚਾਰ ਤਰ੍ਹਾਂ ਦੀ ਸਬਜ਼ੀ ਉੱਥੇ।
ਕਹਿੰਦਾ ਮੈਨੂੰ ਤਾਂ ਦੱਸੇ ਨਹੀਂ ਸਰਦਾਰ ਦੀ ਲਾਂਗਰੀ ਹੁੰਦੇ ਹੈ।
ਉਹ ਤਿੰਨ ਚਾਰ ਭਾਂਤ ਦੀ ਸਬਜ਼ੀ ਇੱਥੇ।
ਹੋਰ ਮੈਂ ਕਿਹਾ ਉੱਥੇ ਛਕੋ ਅੱਜ।
ਚੌਲ ਅਲੱਗ,
ਹਾਂ,
ਬੁੰਦੀ ਲੱਗ ਕੇ ਕੜਾਹ ਲੱਗ ਗਏ।
ਕੜਾਹ ਅਲੱਗ,
ਬੂੰਦੀ ਲੱਕੜਾ ਲੱਗ ਦੇਸੀ ਦਾ, ਦੇਸੀ ਘੀ ਦਾ ਸਾਰਾ ਦੇਸੀ
ਮੈਂ ਤਾਂ ਉੱਥੇ ਹੀ
ਨਾਲੇ
ਘੀ ਬਣਦਾ
ਆਉਂਦਾ, ਮੈਂ ਉੱਥੇ ਅੱਗੇ ਵਿੱਚ ਆਉਂਦਾ।
ਪਿਓਰ ਚੱਲ ਰਿਹਾ।
ਹੈ।
ਉਹਦਾ ਦੇਖ ਤਮਾਸ਼ਾ ਕਿਤੇ ਸੀ ਕਿ ਉਹਦੇ ਕੋਲ ਭਰ ਕੇ ਦੇਖ ਤੂੰ।
ਗਲਾ ਹੋਰ ਹੈ।
ਮੈਂ ਉੱਥੇ ਹੀ ਆਉਂਦਾ, ਅੱਜ ਮੈਂ ਇਹਦੇ ਕਰਕੇ ਹੋ ਗਿਆ।
ਹਾਂ, ਦੇਸੀ ਘੀ ਦਾ ਸਾਰੀ ਮਠਿਆਈ ਉੱਥੇ ਜਿੰਨੀ ਬਣਨੀ ਸਾਰੀ ਦੇਸੀ ਘੀ ਚ ਬਣਨੀ, ਦੇਖ ਲੈ।
ਉਹਦਾ ਕੱਤੇ ਫੋਨ।
ਇੱਕ ਇਹ ਪਕੌੜੇ ਪਕੌੜੇ ਸ਼ਾਇਦ ਰਿਫਾਈਂਡ ਚ ਬਣਦੇ ਆ, ਬਾਕੀ ਸਬਜ਼ੀਆਂ ਦੇਗ ਸਭ ਦੇਸੀ ਘੀ ਚੱਲਦੀ ਆ।
ਹਾਂ। ਉਹਦੇ ਮੇਰੇ ਫੋਨ ਕੱਤੇ ਆਉਂਦੇ, ਆ ਜਾ ਆ ਜਾ।
ਚੱਲ ਚੱਲੀਏ ਤਾਂ ਜਾਰੀ ਪ੍ਰਗਟ ਰਾਈ ਤਾਂ ਉੱਥੇ।
ਕੀ ਬਹੁਤ ਆਉਂਦਾ ਉੱਥੇ ਤਾਂ, ਕੀ ਬਹੁਤ ਆ।
ਘੀ ਆਉਂਦਾ ਵੀ ਬਹੁਤ ਹੈ, ਘੀ ਗੁਰਦੁਆਰੇ ਦਾ ਆਪਣਾ
ਆਉਂਦਾ ਹੀ ਬਹੁਤ ਆ ਉਹਨਾਂ ਕੋਲ, ਆਪਣਾ ਬਹੁਤ ਹੁੰਦਾ।
ਗੁਰਦੁਆਰਾ
ਬਹੁਤ ਹੈ ਬਾਈ।
ਮੈਸਾਂ ਪਤਾ ਕਿੰਨੀ ਰੱਖੀ ਵੀ ਉਹਨਾਂ?
ਮੈਸਾਂ ਕਿੰਨੀ ਹੈ?
ਮੈਸਾਂ ਕਰਕੇ।
ਮੈਸਾਂ ਗਾਇਆ ਬਹੁਤ ਆ।
ਸਾਰੇ ਆਪਣੇ ਬੈਗ ਚਾਰ ਪਿੰਡ ਦੇ ਲੱਸੀ ਲਿਆਉਂਦੇ ਉੱਥੇ ਤੇ ਹੈ।
ਹਾਂ, ਮੈਸਾਂ ਯਾਰ ਉੱਥੇ ਜਾ ਜਾਬੀ ਜੇ ਰੋਟੀ ਖਾਣ ਚਲੇ ਜਾ, ਲੰਗਰ ਖਾਣ,
ਹਾਂ,
ਲੱਸੀ ਚੱਲਦੀ ਆ।
ਲੱਸੀ ਪੱਕੀ ਮਿਲੂਗੀ ਤੈਨੂੰ।
ਦੋ ਦੀ ਮੋਟਰ ਲੱਗੀ ਵੀ ਬਾਈ।
ਮੈਂ ਤਾਂ ਬਹੁਤ ਵਾਰ ਦੇਖਿਆ ਮੱਖਣੀ ਵੀ ਨਾਲ ਪਾਉਣੇ ਉਹ।
ਜਿਹੜਾ ਡਰਮ ਮਾ ਰਿੜਕ ਹੁੰਦਾ, ਉਹ ਦੋ ਦੀ ਮੋਟਰ ਲੱਗੀ ਵੀ ਆ, ਦੋ ਪਾਵਰ ਦੀ, ਉਹੀ ਬਣਾਉਂਦੀ ਗੇੜਾ ਉਹਦਾ। ਮਗੜੀ ਬਹੁਤ ਆ, ਲੱਸੀ ਤਾਂ ਹੀ ਬਹੁਤ ਆ ਉੱਥੇ, ਦੁੱਧ ਬਥੇਰਾ।
ਮੈਂ ਉੱਥੇ ਦਾ ਲੰਗਰ ਬਹੁਤ ਹੁੰਦਾ ਯਾਰ, ਲੰਗਰ ਮੱਖਣੀ ਦਿੰਦੇ ਨਾਲ, ਦੇਖ ਲੈ ਯਾਰ, ਮੱਖਣੀ ਦੇਖ ਨਾਲ ਦਿੰਦੇ ਆ, ਰੋਟੀ ਖਾਣ ਚਲੇ ਜਾ।
ਯਾਰ ਫੁਲਕਾ ਐਡਾ ਹੁੰਦਾ ਬਾਈ। ਹੋਰ ਮੱਖਣੀ ਲੱਸੀ ਜਾਂ ਮਰਜ਼ੀ ਚੱਲੇ, ਲੱਸੀ ਤਾਂ ਮਿਲੂਗੀ ਉਹ ਮਿਲੂਗੀ, ਜੋ ਮਰਜ਼ੀ ਹੈ।
ਲੱਸੀ ਜਾਂ ਮਰਜ਼ੀ ਚਲੇ ਆ, ਮਿਲੂਗੀ, ਠੰਡ ਆ, ਸਿਆ ਜੋ ਮਰਜ਼ੀ ਆ, ਗਰਮੀ ਆ, ਬਰਸਾਤ ਚਾਹੇ, ਲੱਸੀ ਜਦੋਂ ਪੀਣੀ ਹੈ ਤਾਂ ਪੀਣੀ ਹੈ।
ਔਰ ਕਾਲੀ ਕਾਲੀ ਮਿਰਚ ਪਾਈ ਵੀ ਵਿੱਚ, ਨਜ਼ਾਰਾ ਵੱਧ ਦਿੰਦੀ ਆ ਆਦਾ ਲੱਲੀ।
ਹਾਂ
ਮੈਂ ਜਾਂਦੇ ਜਾਂਦੇ ਉੱਥੇ।
ਹੋਰ ਫਿਰ ਲੱਲੀ, ਹੁਣ ਕਿੰਨੀ ਕੁ ਭੀੜ ਆ ਉੱਥੇ?
ਠੀਕ ਆ। ਜਮਾ ਨਹੀਂ ਹੈਗੇ ਬੱਚੇ ਦੇ 100 ਕੁ ਟਰਾਲੀ ਸਾਰੀ ਉੱਥੇ।
100 ਕੁ ਟਰੈਲੀ ਹੋ ਗਈ ਹੈ,
100 ਹੀ ਆ ਬਸ।
ਲੈ ਬਾਈ ਨਵੇੜ ਦਾ ਕੰਮ ਬਸ, ਸਾਈਡ ਸਾਈਡ ਰਹਿ ਗਈ ਹੁਣ।
100 ਕੁ ਹੋਊਗੀ ਫਿਰ। ਆ ਤਾਂ ਵਧੀਆ ਕਰਿਆ ਇਹਨੇ, ਦਿਹਾੜੀਆਂ ਤੇ ਬਚ ਗਿਆ ਦੱਲੀ ਭਈਆਂ ਦੇ ਤੇ
ਹਾਂ ਨਾ ਵਧੀਆ ਕਰਿਆ ਉਹਦਾ ਇਹਨੇ।
ਉਹੀ ਗੱਲ ਆ।
ਬਹੁਤ ਲੋਟ ਆ ਗਿਆ ਕੰਮ ਆਹ, ਨਾਲੇ ਸਾਫ਼ ਹੋ ਗਿਆ ਖੇਤ ਐਨ।
ਹਾਂ ਹੁਣ ਕੱਲ ਨੂੰ ਉਹਨਾਂ ਦਾ ਕੱਲ ਨੂੰ ਪੈਸੇ ਲਾਊਗਾ, ਬਾਕੀ ਇਹਨੂੰ ਕਰਦੇ ਆ ਗੱਲਬਾਤ।
ਚਾਹੇ ਭਈਏ ਇਹਨਾਂ ਨੇ ਖੁਰਪੀ ਨਾਲ ਵੀ ਸਾਫ਼ ਕਰਾ ਲੈਂਦਾ ਸੀ ਤੇ ਉਹਨੂੰ ਲਾਈਨ ਮਾਰਨ ਦੀ ਜ਼ਿਆਦਾ ਔਖਾ ਹੁੰਦਾ ਤਾਂ ਕੰਮ ਹੁਣੇ ਹੀ ਹੋਣਾ ਡਲੀ ਜੋ। ਹੁਣ ਤਾਂ ਸਾਲੀ ਭੁੱਬਲ ਬਣਾਤੀ, ਸ਼ੱਕਰ ਬਣਾਤੀ ਦੀ, ਸਮਝ ਲੈ ਤੂੰ, ਹੈ ਕਿ ਨਹੀਂ?
ਹਾਂ
ਬਹੁਤ ਲੋਟ ਹੈ। ਪੰਮੇ ਨੇ ਕਰਾਇਆ ਭਈਆਂ ਦੇ ਨਾਲ ਪੱਧਰਾ ਜਿਹਾ, ਕਹੀਆਂ ਜੀਆਂ ਨਾਲ ਦੇ ਕੇ ਉਹਨਾਂ ਨੂੰ, ਹੈ ਕਹੀਆਂ ਨਾਲ ਕਹਿੰਦਾ ਮੈਂ ਕਰਾਉਣਾ।
ਪੰਮੇ ਦਾ ਨਹੀਂ ਪਤਾ ਹੁਣ ਕਿਵੇਂ ਕਿਵੇਂ ਕਰਾਇਆ ਉਹਨੇ, ਮੈਂ ਨਹੀਂ ਪਤਾ ਕਿਵੇਂ ਕਰਾਇਆ। ਅੱਛਾ ਉਹ ਤਾਂ ਫਿਰ ਟਾਈਮ ਦੀ ਵੀ ਬਚਤ ਹੈ
ਆਹ ਤਾਂ ਇਹਦਾ ਕੰਮ ਬਹੁਤ ਲੋਟ ਆਇਆ ਜਗਦੀਪ ਦਾ। ਬੱਚਾ ਤਾਂ ਹੋਣ ਲੱਗਿਆ ਹੋਣਾ ਯਾਰ ਜਾਂ ਇਹ
ਯਾਰ।
ਘੰਟਾ ਕੁ ਲੱਗਿਆ
ਹੁਣ ਜਾ ਮੈਂ ਤੈਨੂੰ
ਹੈ।
ਘੰਟਾ ਕੁ ਲੱਗਿਆ।
ਘੰਟਾ ਮਸਾਂ ਹੋਇਆ ਲੱਗੇ ਨੂੰ।
ਅੱਛਾ ਤੇ
ਹਾਂ ਮੈਂ ਕੱਖ ਵੱਢ ਕੇ ਆਇਆ, ਬਜਾ ਆਇਆ ਤਾਂ ਇਹ ਬਸ ਹੁਣ ਉਰ ਦਾ ਕਾਇਮ ਆ ਕੰਮ ਨਿਬੇੜਤਾ ਇਹਨੇ।
ਆਹੋ ਨਾ ਨਾ ਠੀਕ ਹੈ। ਆ ਰਹਿ ਗਏ ਸਾਈਡਾਂ ਵਾਲੇ ਸਿਆਲ
ਸਾਈਡਾਂ ਸਾਈਡਾਂ ਰਹਿ ਗਈਆਂ ਬਸ, ਆ ਸਾਈਡਾਂ ਸਾਈਡਾਂ ਰਹਿ ਗਈਆਂ ਵਾਲੀਆਂ। ਬਾਕੀ ਚਲੋ ਮਿਲ ਦਿਖਾਉਂਦੇ ਫੇਰ ਜੇ ਕੋਈ ਬਣਦਾ ਹੋਇਆ ਹੋਰ।
ਨਿਕਲ ਗਿਆ ਕੰਮ।
ਇਹਨੂੰ ਪੁੱਛਦੇ ਵੀ ਕਿੱਦਾਂ ਲਾਉਣੇ ਕਾਦਾ ਭਈਆਂ ਤੇ ਪਿਆਜ਼
ਭਈਆਂ ਤੇ ਕੱਲ ਨੂੰ ਲਾਉਣੇ ਨਾ ਇਹ,
ਪੁੱਛਦੇ ਆ ਕਾਕਾ।
ਕੱਲ ਨੂੰ ਕਹਿੰਦਾ ਲਾਉਂਗੇ।
ਚੋ ਮਹਾਰਥੀ
ਇਹਦਾ ਕਹਿੰਦਾ ਵਧੀਆ, ਕਹਿੰਦਾ ਪੰਮਾ, ਉਹ ਕਹਿੰਦਾ ਪੰਮਾ ਵੀ ਕਹਿ ਕੇ ਗਿਆ ਕਹਾਂ ਮੈਂ 2 ਸਾਲ ਲਾ ਦੇ। ਆਦਾ ਲੱਲੀ ਕਿਹਾ ਇਹਨੇ, ਕਿਹਾ ਭਾਈ, ਕਹਿੰਦਾ ਪੰਮਾ ਕਹਿ ਕੇ ਗਿਆ ਮੈਨੂੰ 2 ਸਾਲ ਕਹਾਂ ਵੀ ਲਾ ਦੇ ਕਹਿੰਦਾ।
ਬਾਬਾ ਕਹਿ ਕੇ ਗਿਆ, ਫੋਨ ਆਇਆ ਕਹਿੰਦਾ ਸਾਲਾ ਕਿੱਦਾਂ ਕੁੱਟਦੀ।
ਜੇ ਤਾਂ ਦੱਲੀ ਨੇ ਪਾਸ ਕਰਤਾ ਗੰਨੇ ਦਾ ਕਿੰਗ ਆ ਬਾਈ ਇਹ।
ਇਹ ਕਿੰਗੇ ਤਾਂ ਹੈ
ਹਾਂ
ਗੰਨੇ ਦਾ
ਠੀਕ ਆ।
ਲੋੜ ਨਹੀਂ ਦੱਲੀ।
ਪੁਸ਼ਪਾ ਇਹ
ਰੋਟ ਆ।
ਮੈਂ ਟਰਾਲਾ ਖਾਲੀ ਉਹ ਲੈ ਕੇ ਆਉਂਦਾ ਮੈਨੂੰ ਲੱਗਦਾ ਉੱਥੇ
ਹਾਂ
ਉਹਦਾ ਪੈਸੇ ਵੱਢ ਲੈ।
ਕਿ ਭਰਿਆ ਵਾ। ਹਾਂ ਹੁਣ ਤਾਂ ਲੈ ਕੇ ਗਿਆ ਕਿ ਖੋਲ ਕੇ ਆਇਆ?
ਖਾਲੀ ਨਹੀਂ ਲੇਗਾ ਲੈ ਛੱਡਿਆ ਵਾ ਤਾਂ ਖਾਲੀ ਕਰਕੇ ਆਇਆ।
ਉਹਦਾ ਆ ਗਿਆ।
ਨਹੀਂ ਆ ਟਰਾਲਾ ਸਿੰਮੇ ਵਾਲਾ ਦਾ ਸੱਚ ਉਹਦਾ ਟਰੈਕਟਰ
ਸਿੰਮਿਆ ਤਾਂ
ਠੀਕ ਬਣ ਗਿਆ ਪ੍ਰੋਜੈਕਟ।
ਆ ਕੁਛ।
ਬਸ ਐ ਵਧੀਆ ਬਣ ਗਿਆ।
ਵਧੀਆ ਆਇਆ ਜੀ।
ਲਾਗਾ ਲੂਗਾ ਜਾਂ ਮਾੜੀ ਮੋਟੀ
ਉਹਨਾਂ ਦਾ ਜੋ ਇਹਨਾਂ ਦਾ ਪੰਮੇ ਨੇ ਤਾਂ ਕਹੀ ਫਰਾਈ ਤੀ ਨਾ,
ਕਹੀ ਫੇਰੀ ਪਹਿਲਾਂ ਕੋਹਲੀ ਮਾੜੀ ਮੋਟੀ, ਫਿਰ ਉਹ ਤਰਫਾਲੀ ਜੀ ਫੇਰੀ ਜਿਹੜੀ ਉਹ ਹੱਥ ਵਾਲੀ ਆ।
ਆ ਹੁਣ ਲੋਟ ਆ ਥੱਲੇ।
ਆਹ ਸਭ ਤੇ ਲੋਟ ਆ, ਸਭ ਤੇ ਲੋਟ ਆ।
ਤਰਫਾਲੀ ਨਾਲ ਗੱਲ ਨਹੀਂ ਬਣਨੀ ਦੀ ਯਾਰ,
ਉਹ ਕੋਹਲੀ ਨਾਲ ਹੋਰ ਆ ਵੀਰੇ,
ਹੁਣ ਆ ਉਹ ਵੀ ਭੁੱਬਲ ਬਣ ਗਈ ਯਾਰ।
ਗੱਲ ਨਹੀਂ ਬਣਨੀ
ਜਿਹੜਾ ਹੁਣ ਜਣਾ ਗੁੱਲੀ ਡੰਡੇ ਦਾ ਬੜਾ ਬੂਝਾ, ਇਹ ਸਾਲਾ ਬੂਝਾ ਹੀ ਵੱਢ ਹੁੰਦਾ ਜੜ ਤੇ ਵੀ ਉੱਕਣਾ ਹੀ ਫੇਰ ਰਹਿ ਜਾਂਦਾ।
ਹਾਂ ਹਾਂ
ਇਹਨੇ ਜਮਾਂ ਹੀ ਬੱਚੇ ਮਿਲਾ
ਯਾਰ। ਤਰਫਾਲੀ ਕਾ ਫਿਰ ਵੀ ਉਹਨਾਂ ਨਹੀਂ ਚੀਜ਼ ਬਣਦੀ ਯਾਰ, ਰੋਟਾਵੇਟਰ ਨਾਲ ਜਾਂ ਸਾਰਾ ਕੁਝ ਰੋਟਾਵੇਟਰ ਵੱਢ ਹੋਣਾ ਯਾਰ।
ਮੈਂ ਆਹ ਚੀਜ਼ ਤਾਂ ਵਧੀਆ ਆਈ ਆ। ਹਾਂ ਮੈਂ ਲਾਉਂਗਾ ਤਾਂ ਲੰਬੇ ਹੀ,
ਤਰਫਾਲੀ ਕਿਤੇ ਸਾਈਡ ਵਿੱਚ ਫਾਲਣ ਚੱਲਣੀ ਆ,
ਪੰਮੇ ਨੇ ਕੱਲ ਛੋਟੇ ਲੋਟ ਨੂੰ ਲਾਤੇ, ਮੈਂ ਤਾਂ ਇਹਨੂੰ ਲੰਬੇ ਕਿਹਾ ਵਾ, ਲੰਬੇ ਲਾ,
ਲੰਬੇ ਜਾਈਦੇ ਤੇ ਯਾਰ,
ਲੰਬੇ ਚਾਹੀਦੇ ਲਾਉਣੇ ਯਾਰ,
ਲੰਬੇ ਚਾਹੀਦੇ ਆ।
ਲੰਬੇ ਲੋਟ ਗੁੱਡਦੇ
ਚਾਹੇ
ਬਣਦਾ ਹੀ ਲੰਬਾ ਕੰਮ ਆ।
ਚਾਰ
ਰੋਟਾਵੇਟਰ ਕੇ ਸਿੱਧਾ ਸਿਆੜ ਚੱਕਣਾ ਮਰਜ਼ੀ ਲੈ ਜਾ, ਸਿਰੇ ਤੱਕ ਚਲੇ ਜਾਣਾ ਕੜਾਈ ਨੇ ਵੀ।
ਯਾਰ। ਭਾਈ ਆਪਣੇ ਗੁੱਡੂਗਾ ਇਹਨੂੰ, ਚਾਹੇ ਆਪਾਂ ਵੀ ਗੁੱਡਦੇ ਭਈਏ ਲੱਗੇ ਹੋਏ ਹੋਣਗੇ, ਉਹ ਪਹਿਲਾਂ ਇੰਨਾ ਗੁੱਡੂਗੇ ਦੋ ਚਾਰ ਫੰਟਾ, ਫੇਰ ਉੱਠ ਕੇ ਗਾਹਾਂ ਬੈਠੂਗੇ, ਫੇਰ ਗਾਹਾਂ ਬੈਠੂਗੇ।
ਹਾਂ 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 ਫੇਰ ਉੱਠ ਕੇ ਹਾਂ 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 ਸਿਰੇ ਲੈ ਜਾਂਦਾ।
ਨਹੀਂ ਬੰਦਾ ਬੈਠਾ ਇੱਕ ਲਾਈਨ ਸਿਰੇ ਤੇ ਲਿਆਊ, ਹੈ ਕਿ ਨਹੀਂ?
ਹਾਂ
ਨਹੀਂ ਉਹ ਚੀਜ਼ ਵੀ ਇਹੀ ਬੈਟਰ ਆ,
ਹੁਣ ਇਹਦੇ ਬਾਅਦ ਤਿੰਨ ਲਾਈਨਾਂ ਕਰਦੀ ਐ, ਇੱਕ ਉੱਪਰ ਤਿੰਨ ਲਾਈਨਾਂ
ਤਿੰਨ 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 ਲਾਈਨਾਂ
1
ਗਿੱਠ ਗਿੱਠ
ਕਰੀਏ।
2 3 ਨਾ ਠੀਕ ਆ।
ਦੇ ਫਰਕ ਨਾਲ।
ਹਾਂ ਹਾਂ
ਉਹ ਬਣਾਉਣੀ ਆ ਦੁੱਲੇ ਤੇ ਬਣਾਉਣਾ ਇੱਕ ਸਰੀਏ ਜੇ ਲਾ ਕੇ ਨਾ ਤਰਫਾਲੀ ਉਰੇ ਤੇ ਸਿੱਧੀ ਉਹ ਲਾਈਨ ਖਿੱਚਦੇ ਕਰਨੀ ਕਿ ਨਹੀਂ?
ਹਾਂ ਹਾਂ, ਤਿੰਨ ਲਾਈਨਾਂ ਕਰਦੇ।
19 19 ਕਰ ਲਈ ਗਾਹਾਂ। ਕਿਆ 19 19 ਉਹ ਵਿੰਗੀਆਂ ਡੇਢੀਆਂ ਹੋਈ ਜਾਂਦੀਆਂ ਫਿਰ ਜਾਂ ਗਾਹਾਂ ਜੋੜੀ ਜਾਣਾ।
ਪੱਟੀ ਨਾਲੋਂ 19 19
ਕੋਈ ਗੱਲ ਨਹੀਂ,
ਇੱਕ ਵਾਰ ਤਿੰਨ ਉਹ ਸਰੀਏ ਲਾ ਕੇ ਐਂਗਲ ਨੂੰ ਯਾਰ
ਉਹ ਹੋ ਗਿਆ ਇੱਥੇ ਆਹ ਹੋ ਗਈ, ਆਹ ਹੋ ਗਿਆ, ਸਾਈਡ ਸਾਈਡ ਛੱਡੀ।
ਬਸ। ਹਾਂ,
ਆਪਣੇ ਇਹਨੂੰ ਮਿਣ ਕੇ ਲੈ ਜਾ, ਉਹਨਾਂ ਨੇ ਦੂਰ ਪਰ ਲਵਾ ਲਿਆ।
ਸਰੀਏ ਗਿੱਠ ਗਿੱਠ ਪਰ ਲਵਾ ਲੈਣੇ ਬਸ।
ਹਾਂ ਬਸ,
ਡੱਕਾ ਤੋੜ ਲੈ ਯਾਰ, ਵੀ ਇੱਥੇ ਗੱਭੇ ਚੱਲਣਾ, ਡੱਕੇ ਨੂੰ ਨਿਸ਼ਾਨੀ ਲਾ ਲਾ ਸਾਲੇ ਨੂੰ ਵੀ ਇੰਨਾ ਬਣਾ ਦੇ, ਠੀਕ ਨੀ ਗੱਲ?
ਫੇਰੀ ਗੱਲ ਪੰਮੇ ਤੇ।
ਹਾਂ ਹਾਂ, ਨਾ ਉਹ ਚੀਜ਼ ਵਧੀਆ ਰਹਿਣੀ ਯਾਰ। ਉਹ ਮਿਣੀ ਹੋਵੇ ਨਾ ਵਿੱਚ ਗਠਾ ਸਾਈਡ ਲੱਗਦਾ ਫਿਰ।
ਹਾਂ ਹਾਂ
ਉਹ ਪੰਮੇ ਨੇ ਕੱਲ ਦੂਈ ਨਾਲ ਮਾਰੀ ਆ, ਉਹ ਕਿਤੇ ਹੁਣ ਭਈਆ ਟਾਈਟ ਕਰ ਦਿੰਦਾ, ਕਿਤੇ ਖੋਲ ਦਿੰਦਾ।
ਯਾਰ,
ਉਹ ਵਿੰਗੀ ਟੇਢੀ ਵੱਜਦੀ ਤਾਂ ਠੀਕ ਆ ਫਿਰ ਵੀ।
ਆਹੋ ਫਿਰ ਐਂ ਡੱਕਾ ਲੈ ਲੈ ਯਾਰ, ਇੱਕ ਡੱਕਾ ਰੱਖੀ ਦੇ ਸੈਂਟਰ ਚਾਹੀਦੇ, ਸੈਂਟਰ 'ਚ ਰੱਖੀ ਡੱਕਾ, ਇਹ ਤਾਂ ਛੋਟਾ ਚੱਲ।
ਹੂੰ ਹੂੰ
ਇਹਨੂੰ ਇੱਕ ਫਾਲੀ ਫੇਰ ਉਰੇ ਲੈਣ, ਇੱਕ ਉਰੇ, ਇੱਕ ਗੱਬੇ, ਸਮਝਿਆ?
ਇੱਕ ਵਿਚਾਲੇ।
ਆਲੇ ਵਾਲੀ ਜਗ੍ਹਾ ਛੱਡੀ 6 7 7 ਉਂਗਲ ਇਹਦੇ ਗੰਨੇ ਦੇ ਨਾਲ 6-7 ਉਂਗਲ ਜਗ੍ਹਾ ਛੱਡ ਦੀ।
ਹਾਂ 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 ਹਾਂ, ਹੈਗੀ ਆ। ਹਾਂ, ਚਾਹੀਦੀ।
ਹਾਂ, ਉਹ ਹਿਸਾਬ ਨਾਲ ਬਣਾ ਦੇ।
ਚਾਹੀਦੀ ਆ।
ਤੂੰ ਮਈ ਤੱਕ ਤਾਂ ਗੰਨੇ ਨੇ ਸ਼ੌਰਾ ਕਰ ਲੈਣਾ ਇਹਨੂੰ ਪੂਰਾ।
ਹਾਂ ਹਾਂ, ਬਸ ਬਸ, ਗੱਬੇ ਗੱਬੇ ਸੈਂਟਰ ਵਿੱਚ ਲਾ ਕੇ ਲਾ ਦੇਣਾ ਤਿੰਨ
ਇੱਥੇ ਇੱਥੇ ਗੰਨਾ ਚਲੇ ਜਾਣਾ ਯਾਰ ਮਈ ਤੱਕ।
ਕਿੰਨੇ ਟਾਈਮ ਦੀ ਫਸਲ ਆ ਪਿਆਜ਼ ਇਹ?
ਲਾਈਨਾਂ।
ਮਈ ਚ ਪੱਟ ਹੋ ਜਾਣਾ ਯਾਰ।
ਬਸ ਫਿਰ ਠੀਕ ਆ।
ਉਹ ਹੈ ਵੀ ਕੰਮ ਪਹਿਲੀ ਵਾਰ ਹੈ, ਗਾਹ ਨੂੰ ਹੋਰ ਤਜਰਬਾ ਆ ਜਾਊਗਾ, ਹੈ ਕਿ ਨਹੀਂ?
ਆਹੋ,
ਹੁਣ ਹੈ ਵੀ ਕੰਮ ਪਹਿਲੀ ਵਾਰ ਵਾਲਾ ਹੈ।
ਲਾਜੂ ਪਤਾ ਵੀ ਸਿਆ ਠੀਕ ਆ, ਐਂ ਠੀਕ ਹੈ, ਦੂਸਰਾ ਠੀਕ ਹੈ, ਲੰਬੇ ਠੀਕ ਹੈ,
ਹਾਂ, ਚੱਲ ਹੁਣ ਪੰਮੇ ਨੇ ਲਾਏ ਵੇ, ਪਤਾ ਲੱਗ ਜਾਣਾ ਵੀ ਉਹ ਠੀਕ ਹੈ ਕਿ
ਇਹ ਦੋਵਾਂ ਨੂੰ ਪਤਾ ਲੱਗ ਜਾਣਾ।
ਪਤਾ ਲੱਗ ਜੂਗਾ।
ਠੀਕ ਹੈ। ਹੁਣ ਲੱਗ ਜਾਣਾ, ਹੁਣ ਪਤਾ ਲੱਗ ਜਾਊਗਾ।
ਫਰਕ ਤਾਂ ਇੱਧਰ ਨੂੰ ਹੀ ਰਹਿਣਾ ਹੈ, ਛੋਟੇ ਲੋਟ ਦਾ ਲੰਬੇ ਲੋਟ ਦਾ ਹੀ ਫਰਕ।
ਹਾਂ ਹਾਂ,
ਛੋਟੇ ਲੋਟ ਹੁੰਦਾ ਫਿਰ ਸਾਲਾ ਗੁੱਡ ਗੜਈਏ ਨੂੰ ਔਖਾ ਹੁੰਦਾ।
ਉਹ ਉਹਦੇ ਮੈਂ ਆਇਆ ਗੁੱਡਣਾ ਵੀ ਸਿਖਾ ਲਿਆ, ਫਿਰ ਲਾਉਣੇ ਵੀ ਸਿਖਾ ਲਏ ਐ। ਛੋਟੇ ਲੋਟ ਕਿਹੜਾ ਉੱਠੀ ਜਾਵੇ। ਨਾਲੇ ਉਹ ਗੰਨੇ ਦੀ ਐ ਤੇ ਫਿਰ ਗੁੱਡੇ ਨਹੀਂ ਹੋਣਾ ਯਾਰ, ਕਿ ਗੰਨਾ ਬੜਾ ਹੋਗਾ, ਮੈਨੂੰ ਗੁੱਡ ਕੇ ਦਿਖਾ ਦੇ ਇਹਨੂੰ।
ਹੂੰ
ਜਿਹੜੇ ਸਿੱਧਾ ਬੰਦਾ ਵਿੱਚ ਜਾਂਦਾ ਬੈਠੀ।
ਬੈਠ ਨਹੀਂ ਹੋਣਾ, ਬੈਠ ਨਹੀਂ ਹੋਣਾ, ਜਾਂ ਗੰਨਾ ਬੜਾ ਹੋ ਗਿਆ ਬਹਿਣ ਵਾਸਤੇ।
ਹੋਰ
ਨਾਲੇ ਜਾਂ ਗਰਮੀ ਜੀ ਪੈਣ ਲੱਗੇ ਨਾ, ਗੋਲੀ ਮੇ ਨਿਕਲਣਾ ਬਾਹਰ ਨੂੰ। ਦੇਖੀ ਤੂੰ
ਹਾਂ, ਮਈ ਚ ਤਾਂ ਹੁੰਦੀ।
ਤੂੰ ਇਹਦੇ ਵਿੱਚ ਇਹਦਾ ਦੇਖ, ਹੁਣ ਤੂੰ ਉਰੇ ਬੈਠ ਕੇ ਇਹਨੂੰ ਐ ਲੋਟ ਗੁੱਡੂਗਾ, ਐ ਜਾਂ ਐ ਸਿਆੜ ਐ, ਤੈਨੂੰ ਐ ਗੰਨੇ ਨਾਲ ਜਿਹੜਾ ਤੇਰਾ ਇਹਨੇ ਵੀ ਤੰਗ ਕਰਨਾ ਐ, ਫੇਰ ਤੂੰ ਬੈਠੂਗਾ ਉਰੇ, ਇੱਥੇ ਆ ਗੰਨੇ ਨੇ ਹੋ ਜਾਣਾ ਹੋਰ, ਸਮਝੇ ਗੱਲ?
ਅਪ੍ਰੈਲ ਚ ਦੇਖੀ ਤੂੰ ਕਿਵੇਂ ਨਿਕਲਣਾ ਨਾ। ਹੂੰ ਹੂੰ
ਸਿੱਧੇ ਲੋਟ ਇੱਥੇ ਬੈਠ ਕੇ ਆਪਣਾ ਗੁੱਡਦਾ ਜਾਈ ਆ।
ਠੀਕ ਹੈ ਜੀ।
ਹਾਂ, ਹੁਣ ਤੂੰ ਸਿਆੜ ਗਿਣਦਾ, ਉਹ ਕੱਲ ਨੂੰ ਆਉਣਾ ਭਈਆਂ ਨੇ, ਕਾਹ ਦਿਨ ਮੈਂ ਲਾ ਦੂੰਗੇ, 2 ਦਿਨ ਮੈਂ ਲਾ ਦੂੰਗੇ।
ਜਿਹੜੀ ਆ ਤੁਸੀਂ ਜਿਹੜੀ ਪਨੀਰੀ ਲਾਈ ਹੈ ਤੁਸੀਂ, ਕਿੰਨੇ ਕਿਲੋ ਪਨੀਰੀ ਦੀ ਇਹ?
6-7 ਜਣੇ ਆ ਉਹ।
ਇਹ ਹੈਗੀ ਤੀ 2.5 ਕਿਲੋ ਦੀ।
2.5 ਕਿਲੋ ਪਨੀਰੀ ਕਿੰਨੇ ਏਰੀਏ ਚ ਪਊਗੀ?
ਇਹ ਤਾਂ ਹਲੇ ਆਪਾਂ ਨੇ ਬਾਅਦ ਚ ਲੱਗਣੀ ਆ, ਪਹਿਲਾਂ ਤਾਂ ਲਿਆਂਦੀ ਆ।
ਐਸਟੀਮੇਟ ਕਿੰਨਾ?
ਐਸਟੀਮੇਟ ਜੇ ਉਹੀ ਜਿਹੀ ਉਹ ਪਨੀਰੀ ਆ ਜਿਹੀ ਜੀ ਉੱਥੇ ਦੇ ਪਟਾਕੇ ਲਿਆਏ ਆ, ਉਹੀ ਕੁਛ ਆ ਸਭ।
ਆਹੀ
ਹੂੰ
ਹਾਂ, ਆਹੀ ਕੁਛ ਹੁੰਦਾ।
ਹਾਂ, ਪੱਟ ਕੇ ਉਹਨਾਂ ਨੇ ਦਿੱਤੀ ਹੈ।
ਉਹਨਾਂ ਨੇ ਪੱਟ ਕੇ ਦਿੱਤੀ ਉੱਥੇ।
ਕਿਆ ਕਿਲੋ ਆਈ ਹੁਣ?
ਕਿਲੋਆਂ ਦੇ ਹਿਸਾਬ ਨਹੀਂ, ਉਹ ਕਿਆਰੀ ਦਾ ਹਿਸਾਬ ਤਾਂ।
ਅੱਛਾ, ਕਿਆਰੀ ਦੇ ਹਿਸਾਬ ਨਾਲ ਲੈਂਦਾ।
ਕਿਆਰੀ ਦਾ ਹਿਸਾਬ।
ਹੁਣ ਉਹਦਾ ਕੈ ਕੈਰੀ ਲੱਗ ਗਿਆ, ਉਹਦੇ ਲੱਗ ਜਾਣਾ ਪੰਮੇ ਨੂੰ ਤਾਂ ਪਤਾ।
ਕਿਲੋਆਂ ਵਾਲੇ ਜਿਹਦਾ ਪੰਮੇ ਦੇ ਦੁਆੜ ਲੱਗ ਜਾਣਾ ਸਮਝ ਲਾ।
ਕੈ ਕੈਰੀ ਨਾਲ
ਚਾਰ
ਚਾਰ ਤਾਂ ਉੱਥੇ ਲੈ ਕੇ ਆਇਆ ਇਹ।
ਚਾਰ ਲੈ ਕੇ ਆਇਆ, ਦੋ ਕੱਲ ਲਿਆਂਦੀਆਂ, ਛੇ ਕਿਆਰੀਆਂ ਨਾਲ।
6 ਕੈਰੀਆਂ ਨਾਲ ਦੁਆੜ ਲੱਗਿਆ ਆ। ਥੋੜੀਆਂ ਕਾਇ ਹੁਣ ਉਰੇ
ਉਰੇ ਤਾਂ ਪੰਜ ਆ।
ਤਾਂ ਮਤਲਬ ਬਹੁਤ ਲੱਗਣਾ ਏਰੀਆ।
ਘਟੂਗੀ, ਹੋਰ ਆਊਗੀ। ਤੂੰ ਹੁਣ ਕੀ ਕਿਆ ਕਰਿਆ ਹੁਣ ਫੇਰ?
ਮੈਂ ਲਿਆਂਦੀ ਕੱਲ ਮੈਂ ਵੀ ਉੱਥੇ ਤੇ ਮੈਂ 8-9 ਕਿਆਰੀਆਂ ਲਿਆਂਦੀਆਂ।
ਕੱਲ ਗਏ ਤੇ ਮਲੇਰਕੋਟਲੇ ਫਿਰ।
ਫਿਰ ਆ ਲਾਉਣੀ ਹੋ ਨਹੀਂ?
ਲਾਉਣੀ ਆ ਯਾਰ, ਉਹਦੇ ਨਾਲ ਕਿੰਨਾ ਕੁ ਲੱਗਣਾ, ਵੱਧ ਵੱਧ ਢੱਕਣ ਤੱਕ ਆ ਜੂਗੇ।
ਬਸ।
ਹਾਂ।
ਜਦ ਤੁਸੀਂ ਇੱਕ ਵਾਰ ਮੇਰੇ ਕੋਠੇ ਗਏ ਤੇ ਸਾਲਾ ਇੱਕ ਵਾਰ ਸਮਾਨ ਲਿਆਓ, ਕਦੋਂ ਕੋਟ ਲਾਉਣਾ ਤੇ ਚੂਰੀ ਤੇ।
ਤੇ ਲਾਉਣ ਦਾ ਵੀ ਦੇਖਦੇ ਆ ਫਿਰ ਆਪਣੀ ਨਾ ਰਹਿ ਜਵੇ।
ਉਹ ਇੱਧਰ ਫਿਰ ਇਹਨਾਂ ਦਾ ਵੀ ਦੇਖਣਾ ਤਾਂ, ਉਹਨਾਂ ਦਾ ਵੀ ਦੇਖਣਾ ਤਾਂ ਨਦੀਆਂ ਦੇ ਵੀ ਡਾਂਸ ਕਰਦੇ ਕਿ ਲਾਉਂਦੇ ਹੀ ਆ।
ਉਹੀ ਤਾਂ ਗੱਲ ਆ, ਕਹੀ ਦਾ ਉਹੀ ਗੱਲ ਆ।
ਬੰਦੇ ਵੀ ਨਵੇਂ ਲਾਉਣੇ ਵਾਲੇ। ਹਾਂ।
ਉਹਦਾ ਹੁਣ ਉਹਦੇ ਨਾਲ ਹੋਰ ਗੱਲ ਕਰ ਜਾਂਦੀ ਨਾ, ਉਹ ਕਹਿੰਦਾ ਜੇ ਲੋੜ ਆ ਤੁਹਾਨੂੰ ਮੈਂ ਬੱਸ 'ਚ ਰੱਖ ਕੇ ਭੇਜ ਦੂੰਗਾ, ਜਿੱਥੇ ਮਰਜ਼ੀ ਮੰਗਾ ਲਿਓ।
ਹੂੰ।
ਆਹੋ, ਬੱਸਾਂ ਆਉਂਦੀਆਂ ਉੱਧਰ ਦੇ।
ਗੱਲ ਖਤਮ। ਹਾਂ, ਜਿੱਥੇ ਮਰਜ਼ੀ ਕਹਿੰਦਾ ਪਨੀਰੀ ਜੋ ਕਹੂੰਗੇ, ਬੀਜ ਮੰਗਾਉਣਾ ਕੋਈ, ਪਨੀਰੀ ਮੰਗਾਉਣੀ, ਜਿਹੜਾ ਕੋਈ ਮਰਜ਼ੀ, ਬੱਸ 'ਚ ਰੱਖ ਦੂੰਗਾ ਕਹਿੰਦਾ, ਭੇਜ ਦੂੰਗਾ।
ਠੀਕ ਹੈ। ਠੀਕ ਹੈ। ਠੀਕ ਹੈ, ਵਧੀਆ ਹੈ।
ਹੋਰ ਕਿਆ।
ਹਾਂ, ਤਾਂ ਹੁਣ ਬਾਅਦ ਮੈਂ ਗੱਡੇ ਗੁੱਡੇ ਲਾ ਕੇ ਇਹਨਾਂ ਦੇ ਵਿੱਚ ਇੱਕ ਵਾਰੀ ਖੁਰਪਾ ਘੁਮਾ ਦੇ।
ਮੈਂ ਪਾਣੀ ਲਾ ਦੇਣਾ ਇੱਕ ਵਾਰੀ, ਉਹਦੇ ਬਾਅਦ ਜਾਂ ਗਡਾਈ ਕਰਨੀ ਉਹਦੇ ਨਾਲੇ ਫੇਰੂ ਉਹਦੇ।
ਹਾਂ ਹਾਂ, ਜਿਹੜਾ ਆਹ ਗੁੱਲੀ ਡੰਡਾ ਜਾਂ ਸਿਆੜ ਮਾ ਇਹ ਵੀ ਸਾਲਾ ਚੱਕਿਆ ਜਾਊਗਾ ਫਿਰ, ਹਨਾ?
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ ਯਾਰ। ਮੈਂ ਤਾਂ ਕਹਿੰਦੇ ਪੱਤੀਆਂ ਖੋਲੀਆਂ ਹੋਈਆਂ, ਕਹਿੰਦਾ ਪੱਤੀ ਤਾਂ ਖੋਲੀ ਹੀ ਨਹੀਂ।
ਪੱਤੀਆਂ ਤਾਂ ਖੋਲੀਆਂ ਹੀ ਨਹੀਂ। ਉਹ ਸਿੰਮੇ ਨੂੰ ਕਰਿਆ ਦਾ ਮੈਂ, ਸਿੰਮਾ ਕਹਿੰਦਾ ਜਦ ਤੱਕ ਪੋਰੀ ਨਹੀਂ ਬਣੀ ਹੋਈ ਜਿੱਕਣਾ ਮਰਜ਼ੀ ਫੇਰੀ ਜਾ, ਜੇ ਵੱਢ ਵੀ ਹੋਊਗਾ ਨਾ ਹਲਾ ਦੁੱਗਣਾ ਫੁੱਟਦਾ।
ਆਹੋ, ਫੁੱਟਦਾ ਹੈ, ਉਹੀ ਗੱਲ ਹੈ।
ਹਾਂ,
ਠੀਕ ਆ।
ਮੈਂ ਕਿਹਾ ਚੱਲ ਤਜਰਬਾ ਹੀ ਆ, ਕੁਛ ਵੀ ਨਹੀਂ ਵੱਢ ਹੋਇਆ।
ਆਹ ਵੱਢ ਵੀ ਨਹੀਂ ਹੋਇਆ ਜੇ ਆਏ ਜੇ ਮਾੜਾ ਮੋਟਾ ਸਾਲਾ ਰੁਪਈਏ ਮਦੇ 10 ਪੈਸੇ ਵੱਢ ਹੋ ਗਿਆ ਹੋਊ।
ਆਉਣ ਲੱਗਿਆ, ਆਉਣ ਲੱਗਿਆ।
10 ਵੀ ਨਹੀਂ, ਉਹ ਵੀ ਜੇ ਥੋੜੀ ਜਿਹੀ ਪੱਛੀ ਜ਼ਿਆਦਾ ਉੱਠੀ ਵੀ ਤੀ, ਉਹ ਵੱਢ ਵੱਢ ਹੋਈ ਆ,
ਹਾਂ,
ਹਾਂ,
ਇਹਦਾ ਫਾਇਦਾ ਇਹ ਗੰਨੇ ਦਾ ਉੱਪਰ ਤੇ ਵੱਢਦਾ ਹੈ ਬਾਈ, ਇਹਦਾ ਫਾਇਦਾ ਹੀ ਫਾਇਦਾ।
ਨਹੀਂ ਹੋਰ। ਹੈਂ? ਹਾਂ
ਹੁਣ ਤੂੰ ਵੀ ਖਾਣ ਨਹੀਂ ਆਇਆ।
ਆਏ ਤਾਂ ਮੇਰੀ ਗੱਲ ਸੁਣ ਲੈ, ਜੈਲੇ ਨੇ ਪਰ ਇੱਕਣੇ ਕਹਿੰਦਾ ਵੀ ਆ ਬੈੱਡ ਵਾਲਾ ਹੀ ਤਾਂ ਇਹਦੇ ਕਣਕ ਤੀ ਜਾਣੀ
ਹਾਂ।
ਆ ਗਿਆ, ਆ ਗਿਆ।
ਇਹਨੇ ਕਿਆ ਕਰਿਆ, ਸਾਲਾ ਦਾਤ ਘੁਮਾਤਾ ਇੱਕ ਵਾਰੀ ਸਾਰੇ ਪਰ ਵੱਢ ਕੇ ਸੁੱਟਤਾ, ਦਾਤ ਫੇਰਤਾ, ਫੇਰ ਗੰਨਾ ਬਹੁਤ ਫੁੱਟਿਆ ਸਾਲਾ।
ਹਾਂ। ਉਹਨੂੰ ਤਾਂ ਫੇਰਨਾ ਹੀ ਪੈਣਾ, ਉਹਨੂੰ ਤਾਂ ਫੇਰ ਸਰੋਂ ਵਾਲਾ ਹੋਵੇ ਚਾਹੇ ਕਣਕ ਵਾਲਾ ਹੋਵੇ, ਉਹਨੂੰ ਤਾਂ ਫੇਰਨਾ ਹੀ ਪੈਣਾ।
ਹਾਂ,
ਉਹ ਤਾਂ ਫੇਰ ਇੱਕੋ ਤੀਰ ਲਿਜਾਈ ਜਾਂਦੀ ਨਾ ਉੱਪਰ ਨੂੰ।
ਹੋਰ ਨਾ ਠੀਕ ਹੈ,
ਹਾਂ, ਹੁਣ ਗੱਠੇ ਤਾਂ ਥੱਲੇ ਹੀ ਰਹਿ ਜਾਣੇ, ਗੰਨਾ ਤਾਂ ਉੱਪਰ ਲੰਘ ਜਾਣਾ ਜਾਨੂੰ ਤਾਂ ਮਈ ਚ ਵੱਟ ਹੋਣਾ।
ਠੀਕ ਹੈ,
ਬਾਕੀ ਦੇਖਦੇ ਆਂ ਬਈ ਆਪਾਂ।
ਹਾਂ, ਤੱਤਾ ਕਰ ਲੂਗਾ, ਬੰਦੇ ਹੈਗੇ ਆਪਣੇ।
ਨਹੀਂ ਠੀਕ ਹੈ। ਆਹ ਸੌਦਾ ਲੋਟ ਆ ਗਿਆ ਤੇਰਾ। ਨਹੀਂ ਭਈਆਂ ਨੇ 6-7 ਦੇਣੀ ਲਾ ਦੇਣੀ ਤੇ ਇਹ
ਹੋਰ ਕਿਆ, ਬਹੁਤ ਮਹਿੰਗਾ ਪੈਣਾ ਤਾਂ। ਨਹੀਂ, ਮੈਂ ਫਿਰ ਉਹਦੇ ਵਾਲਾ ਹੈਗਾ ਤਾਂ ਜੱਸ ਵਾਲਾ, ਹੱਥ ਵਾਲਾ
ਆਏ ਨੇ ਸਾਰੇ ਬੰਦੇ
ਰੂਟਾਵੀਟਰ ਉਹ ਵੀ ਠੀਕ ਆ।
ਰੂਟਾਵੇਟਰ, ਹਾਂ, ਉਹ ਵੀ ਲੋਟ ਤਾਂ ਨਹੀਂ ਫਿਰ।
ਲੋਟ ਨਹੀਂ ਆਉਂਦਾ ਯਾਰ, ਮੈਂ ਚਲਾ ਕੇ ਹਾਂ
ਹਾਂ, ਧੜਕਦਾ ਜ਼ਿਆਦਾ।
ਧੜਕਦਾ ਵੀ ਹੈਗਾ ਥੋੜਾ, ਸਾਂਭਣਾ ਬਹੁਤ ਔਖਾ, ਬਾਂਹ
ਕਣਕ ਦਾ ਵੀ ਤੇ ਲੋਟ ਨਹੀਂ ਆਉਣਾ ਉਹ,
ਨਹੀਂ ਉਹ
ਥੱਕ ਜਾਂਦੀ ਆ।
ਜਿਹੜਾ ਬੰਦਾ ਰੋਜ਼ ਚਲਾਉਂਦਾ ਉਹਨੂੰ ਲੋਟ ਰਹਿੰਦਾ ਉਹ।
ਨਹੀਂ ਨਹੀਂ, ਉਹ ਟਾਇਰ ਵਾਲਾ ਹੈ ਕਿਉਂਕਿ ਉਹ ਧੜਕਦਾ ਨਹੀਂ।
ਮੈਂ ਉਹਦੇ ਲੈ ਗਿਆ ਤਾ।
ਉਹੀ ਦੇਖਿਆ।
ਹਾਂ, ਜਾਂ ਮੈਂ ਗੰਨਾ ਕੁੱਕੜ ਕੁੱਟਦਾ ਤਾ ਆਪਣਾ, ਜਾਂ ਤਿੱਖੇ ਚਲਾ ਕੇ ਮਤਲਬ ਲੋਟ ਨਹੀਂ ਆਇਆ ਉਹ।
ਹਾਂ ਹਾਂ। ਅੱਛਾ।
ਇਹਦਾ ਤਾਂ ਵਧੀਆ ਟਰੈਕਟਰ ਤੇ ਛੇਤੀ ਨਾਲੇ ਛੇਤੀ ਨਿਬੜ ਗਿਆ, ਉਹ ਸ਼ਾਮ ਤੱਕ ਤੂੰ ਘੁੰਮੀ ਜਾਂਦਾ, ਤੇਰੀਆਂ ਬਾਹਾਂ ਰਹਿਣ ਦੀ ਨਾਲੇ।
ਹੂੰ। ਉਹ ਵੀ ਠੀਕ। ਹੈਲੋ।
ਉਹ ਤਾਂ ਫਿਰ ਜਿਹੜਾ ਰੋਜ਼ ਦਾ ਕੰਮ ਆ ਉਹ ਉਹਦਾ ਹੱਥ ਲਾ ਜਾਂਦਾ ਉਹ, ਜੇ ਉਹਦੇ ਵਾਸਤੇ ਠੀਕ ਆ।
ਹੂੰ।
ਆ ਗਿਆ, ਆ ਗਿਆ ਪੁੱਤ, ਆਉਂਦਾ ਏ,
ਚਲੋ ਭਾਈ, ਚਲੋ ਸਭਾ ਨੂੰ।
ਆ ਗਿਆ, ਆ ਗਿਆ। ਪੈਸੇ ਆਪਣੇ ਪਾਲਾ, ਗੇਜਾ ਪਾਲਾ ਥੋੜਾ, ਝੂਟੇ ਬਹੁਤ ਉੱਤੇ।
ਸਕੂਲ ਗਿਆ ਵਾ ਤਾਂ। ਹਾਂ।
ਉਰੀਦਾ ਕਿੱਦਾਂ ਫੋਨ ਕਰਦਾ ਵੀ ਆ ਤੂੰ ਲੈ ਜਾ ਹੁਣ।
ਚੱਲ ਚੱਲੀਏ।
ਚਲੋ ਬਾਈ ਚਲੋ।
ਆਹ ਮਾਰ ਸਲਫ ਤੂੰ ਤਾਂ ਤੋਰ ਆਪਣਾ ਮਿਲ ਨੂੰ ਤਾਂ ਜਾਣਾ ਸਭਾ ਨੂੰ।
ਕਮਲ ਯਾਰ, ਮੇਰੇ ਤਾਂ
ਫਿਰ ਟਰੈਕਟਰ ਖੜਾ ਕੇ ਆਇਆ ਮੇਰੇ ਕੋਲ ਦਮ ਦੇ ਕੇ।
ਅੱਜ ਕਿੰਨਾ ਖਰਚਾ ਫਿਰ ਅੱਜ?
ਕਿਆ?
ਕਿੰਨੇ ਖਰਚੇ ਬੰਦਾ ਮੰਨਿਆ?
ਬੰਦਾ ਲਵਾਇਆ 800 ਰੁਪਈਆ, 800 ਲਵਾਤਾ ਉਹਨੇ। ਇਹ ਵੀ ਬੱਲੋ ਤੱਕੀ ਮੈਂ ਦੱਲੀ ਨੇ ਚੱਕ ਕੇ ਲਿਆਂਦਾ ਗੱਲਾਂ ਮਾ ਪਾ ਕੇ।
ਨਾ ਕੋਈ ਹਾਂ।
ਮੈਂ ਕਿਹਾ ਸਾਲਾ ਬਹੁਤ ਕੁਛ ਹੁਣ ਵਜਨ ਮੋਟਰਸਾਈਕਲ ਨਾਲ ਵਜਨ ਹੀ ਚੱਕਣਾ ਇਹ। ਕਹਿੰਦਾ ਨਹੀਂ ਨਹੀਂ, 400-500 ਦਾ ਉਹਨੇ ਮੰਨ ਕੇ ਚੱਲ ਤੂੰ 600-700 ਦਾ ਸਮਾਨ ਲਿਆਇਆ ਉਹ।
ਸਮਾਨ ਦਿੱਤਾ ਕਿ ਝੂਟੇ ਲੈ ਦਿੱਤੇ? 100 ਰੁਪਏ ਝੂਟੇ।
100 ਦੇ ਨਹੀਂ, ਵੱਧ ਝੂਟੇ। ਝੂਟਾ ਸਾਰਿਆਂ ਨੂੰ ਸਵਾਦ ਦੇਖਿਆ ਆ।
ਫਿਰ ਤੇਰਾ ਹਿਸਾਬ ਗਲਤ ਆ।
30 ਰੁਪਏ ਦੇ ਘੱਟ ਤਾਂ ਹੈ ਉਹ ਨਹੀਂ, ਘੱਟ ਹੋਈ ਵੱਧ ਲਾ ਗਏ 600-700 ਤੇ ਯਾਰ, ਤੈਨੂੰ ਦੱਸ ਖੇਲਣੇ ਖੂਲਣੇ ਜੇ।
ਫਿਰ ਤੇਰਾ ਹਿਸਾਬ 1000 ਰੁਪਏ ਲਾਇਆ।
1000 ਰੁਪਏ ਲਾਇਆ ਆ।
ਤਾਂ ਕਿਤੇ ਜਵਾਕ ਖੁਸ਼ ਹੋ ਗਿਆ।
200-300 ਤੇ ਝੂਟੇ ਲਵਾਤੇ ਇਹਨੂੰ। ਅਜਾ ਵੀ ਮੈਂ ਕਿਹਾ ਘੰਟਾ ਇੱਕੇ ਗਿਆ ਤਾਂ ਹੀ ਤਾਂ ਸਵੇਰੋਂ ਲੈ ਕੇ ਨਹੀਂ ਗਿਆ ਮੈਂ ਤੁਹਾਨੂੰ ਦੱਸਿਆ ਹੀ ਤਾਂ।
ਇੱਕ ਵਾਰ ਬਾਈ ਅਸੀਂ ਛੋਟੇ ਛੋਟੇ ਹੁੰਦੇ ਜਦ ਮੈਨੂੰ ਆ ਗਈ ਹੁਣ ਗੱਡੀ ਪਸੰਦ ਆ ਗਈ 40 ਰੁਪਏ ਦੀ, ਬਸ ਦਵਾਈ ਨਹੀਂ ਕਿਸੇ ਮਿੰਤਾਂ ਕਰ ਮੈਂ ਮਾਰ ਗਿਆ, ਮੈਂ ਦਵਾ ਦੋ ਦਵਾ ਦੋ।
ਆਹ ਦਵਾਣੀ ਕਿੱਥੇ ਲੈ 5 ਰੁਪਏ ਦੇ ਕੇ ਤੇ ਦੇ ਦੇ ਸਾਨੂੰ 2 ਰੁਪਏ 3 ਰੁਪਏ।
ਤੁਹਾਡਾ ਤਾਂ ਜ਼ਿਆਦਾ ਛੋਟਾ ਕੰਮ ਚਲੇ ਗਿਆ ਨਾ, ਸਾਡੇ ਬੰਦਾ ਠੀਕ ਤਾਂ।
ਉਹ ਦੇਖਣਾ ਵੀ ਉਸ ਹਿਸਾਬ ਨਾਲ ਸਮਾਨ ਲੈਣਾ ਸੀ, ਹੈ ਕਿ ਨਹੀਂ?
ਜਦ ਮਹਿੰਗਾਈ ਨਹੀਂ ਸੀ ਇੰਨੀ।
ਉਹ ਟਾਈਮ ਟਾਈਮ ਦੀ ਗੱਲ ਆ,
ਮਹਿੰਗਾਈ ਦੀ ਆਈ।
ਹੁਣ ਤਾਂ ਮਹਿੰਗਾਈ ਆ ਬਹੁਤ।
ਟਾਈਮ ਟਾਈਮ ਦੀ ਗੱਲ ਆ। ਹੁਣ ਉਹ ਵੀ ਫਰਕ ਪੈ ਗਿਆ, ਆਪਾਂ ਨਿਆਣੇ ਚੀਜ਼ ਦਵਾ ਦਿੰਦੇ ਆ। ਪਹਿਲੇ ਬੁੱਢੇ ਤਾਂ ਅੜੀ ਹੁੰਦੇ ਤੇ ਬਹੁਤ, ਉਹ ਹੀ ਦਵਾਉਂਦੇ ਕੁਝ ਵੀ।
ਵੇ ਮੇਰੀ ਗੱਲ ਸੁਣ ਲੈ ਹੁਣ, ਉਹਦੇ ਮੈਂ ਕਿਆ ਹੁੰਦਾ ਤਾਂ ਪਹਿਲਾਂ ਕੋਈ ਨਹੀਂ ਦਵਾਉਂਦਾ ਸਮਾਨ। ਬੁੜੇ ਬੁੜੇ ਬੜੇ ਜ਼ਮੀਨ ਸਮਾਨ ਤੇ ਦਿਖਾਉਂਦੇ ਪਹਿਲਾਂ ਸਿਆਣੇ ਸਾਲਿਓ, ਕਿਆ ਕਰਨਾ ਤੁਸੀਂ, ਤੁਹਾਨੂੰ 10-20 ਪੈਸੇ ਦੇਣੇ ਚੱਲ ਖਾ ਪੀ ਆਇਓ ਕੁਛ।
ਆਪਾਂ ਖਾਣੇ ਪੀਣੇ ਨੂੰ ਗਏ ਤੇ ਇੱਕ ਤਾਂ ਪਹਿਲਾਂ ਮਠਿਆਈ ਵਿਖਾਇਆ ਕਰਦੇ ਤੇ, ਜੇ ਕੋਈ ਇਹੋ ਜਿਹਾ ਕੰਮ ਹੋਣਾ, ਮੰਨ ਲਾ ਸਭਾ ਹੋਣੀ, ਕੋਈ ਪ੍ਰੋਗਰਾਮ ਹੋਣਾ, ਤਾਂ ਮਠਿਆਈ ਪਰ ਬਹੁਤ ਜ਼ੋਰ ਤਾ।
ਹਾਂ, 10-20 ਰੁਪਏ ਦੇ ਹੁੰਦੇ ਤੇ ਉਹ। ਹਾਂ, ਗੱਡੀਆਂ ਗੁੱਡੀਆਂ ਘਰੀਂ ਬਣਾ ਲੈਂਦੇ ਸੀ,
ਗੱਡੀਆਂ ਉਹ ਤਾਂ ਘਰੇ ਬਣਾਉਂਦੇ
ਹੈ ਕਿ ਨਹੀਂ? ਸਾਲੇ ਢੱਕਣ ਹੁੰਦੇ ਤੇ ਜਿਹੜੇ ਦੇਸੀ ਘੀ ਵਾਲੇ ਡੱਬੇ ਹੁੰਦੇ ਤੇ ਲੋਹੇ ਦੇ ਹੁੰਦੇ ਤੇ ਅੱਗੇ, ਹੁਣ ਤਾਂ ਪਲਾਸਟਿਕ ਦੇ ਆ ਗਏ। ਢੱਕਣ ਚ ਨੂੰ ਗਲੀ ਕੱਢਣੀ, ਬ੍ਰੇਕ ਕੱਢਣੀ, ਚਾਰ ਟਾਇਰੇ ਵਾਲੀ ਗੱਡੀ ਬਣਾ ਦੇਣੀ, ਬਣ ਗਈ ਗੱਡੀ।
ਟਾਇਰ। ਚੱਲ ਛੁੱਟੀ ਆ।
ਇਹ ਜਿਹੇ ਕੰਮ ਹੁੰਦੇ ਤੇ ਜ਼ਿਆਦਾ। ਹੁਣ ਤਾਂ ਕਹਿੰਦੇ ਵੀ ਛੱਡ ਦੇ ਤੂੰ ਸਾਨੂੰ ਬਸ, ਦੁਕਾਨਾਂ 'ਤੇ ਸਮਾਨ ਇੰਨਾ ਵੀ ਨਿਆਣਿਆਂ ਨੇ ਲੈਣਾ ਤਾਂ ਹੈ ਉਹ ਹੈ। ਰਾਟ ਪਾਉਣ ਲੱਗ ਕੇ ਰੋਣੇ ਲੱਗ ਗਿਆ। ਕਹਿੰਦਾ ਚਾਰ ਦੁਕਾਨਾਂ 'ਤੇ ਬਣਾ, ਕਹਿੰਦਾ 20 ਦੁਕਾਨਾਂ 'ਤੇ ਘੁਮਾਤਾ, ਕਹਿੰਦਾ ਸਮਾਨ ਕੋਈ ਵੀ ਨਹੀਂ ਦਵਾਉਂਦਾ। ਮੈਂ ਕਿਹਾ ਸਾਲੇ ਦਵਾਉਂਗਾ ਜਾਂ ਬਾਹਰ ਨਿਕਲਣ ਲੱਗੂਗਾ ਦੁਕਾਨਾਂ ਮਤੇ। ਫੇਰ ਦਵਾਇਆ ਇਹਨੂੰ, ਫੇਰ 2 ਮਿੰਟ ਬਾਅਦ ਮੈਂ ਫਟਾ ਫਟਾ ਸਮਾਨ ਦਵਾ ਕੇ ਬਾਹਰ ਕੱਢ ਲਿਆਂਦਾ। ਫਿਰ ਮੈਂ ਲੈ ਘਰ ਨੂੰ।
ਕਿਆ ਕਹਿ ਲੈ ਕਹਿੰਦਾ?
ਇਹਨੂੰ ਮੈਂ 1 ਵਜੇ ਲੈ ਗਿਆ।
ਇੱਕ ਤਾਂ ਬੰਦੂਕ ਲੈ ਕੇ ਆਇਆ ਪੱਕਾ ਉਹ।
ਬੰਦੂਕ ਤਾਂ ਪਈ ਸੀ, ਬੰਦੂਕ ਨੂੰ ਪਾਉਂ ਤਾਂ ਹੱਥ ਦੂਈ ਨੂੰ ਮਹਿੰਗੀ ਦੀ ਸੀ, ਹੱਥ ਨੂੰ ਪਾਉਂ ਤਾਂ।
ਹੈ ਇੱਕ ਤੁਹਾਨੂੰ ਦੱਸ ਦੇਣਾ ਮੈਂ ਕਿਆ ਕਹਿ ਲੈ ਕੇ, ਇੱਕ ਬੰਦੂਕ ਹੋਊਗੀ, ਇੱਕ ਉਹਦੇ ਕੋਲ ਹੋਊਗਾ ਆਪਣਾ ਟਾਇਰ ਜਿਹੜਾ ਕਿਆ ਹੁੰਦਾ ਉਹ ਚਲਾਉਣੇ ਵਾਲਾ।
ਹੈਂ? ਨਹੀਂ, ਉਹਨੂੰ ਮੈਂ ਫਿਰ ਸਮਾਨ ਦਵਾਇਆ, ਦੇਖਦੇ ਕਿਤੇ 300 ਰੁਪਇਆ ਚੱਕਿਆ, ਕਹਿੰਦਾ ਕਰੰਟ ਮਾਰਦਾ।
ਉਹ ਨਾ ਕਹਿੰਦਾ ਤੰਗ ਕਰੀ ਰਾਤ ਨੂੰ ਲਾ ਲਾ ਕੇ ਫਿਰਨ ਜਾਈ।
ਹਾਂ, ਕਹਿੰਦਾ ਕਰੰਟ ਮਾਰਦਾ, ਚੱਕ ਲਿਆ, ਉਹ ਵੀ ਲੈ ਆਇਆ। ਹੈ ਫਿਰ ਸਭ ਪਤਾ ਇਹਨਾਂ ਸਾਲੇ ਇਹਨਾਂ ਗੇਮਾਂ ਦੇਖਦੇ ਫੋਨਾਂ 'ਚ।
ਵੀ ਆਹ ਚੀਜ਼ ਆਹ ਹੈ, ਸਾਨੂੰ ਤਾਂ ਪਤਾ ਹੀ ਨਹੀਂ ਵੀ ਕਿਆ ਕਿਆ ਹੈ। ਉਹੀ ਚੱਕਦੇ ਸਾਲੇ ਜਾ ਕੇ। ਜਿਹੜੇ ਗੇਮਾਂ 'ਚ ਤੇ ਦਿਖਾਉਂਦੇ ਨੇ ਟੈਲੀਵਿਜ਼ਨ ਮਾ, ਕਾਰਟੂਨ 'ਚ ਦੇਖੀ ਜਾਂਦੇ ਆ, ਉਹੀ ਚੀਜ਼ ਚੱਕਣੀ ਜਾ ਕੇ। ਇੱਕ ਸਾਲੇ ਪਾਸੇ ਹੀ ਚੱਕ ਲੈਂਦੀ। ਕਹਿੰਦਾ ਇਹ ਪੱਕੇ ਫਰਸ਼ 'ਤੇ ਘੁੰਮੂਗੀ।
ਉਹ ਕਾ ਬਾਤ?
ਮੈਂ ਕਿੰਨੇ ਦੀ ਆ ਉਹਨੂੰ ਕਿਹਾ ਬਾਲ ਜੀ।
ਉਹ ਅੱਛਾ, ਬਾਲ ਜੀ, ਬਾਲ ਜੀ। ਹਾਂ, ਵਾਈਬ੍ਰੇਸ਼ਨ ਕਰਦੀ ਆ ਉਹ।
ਹਾਂ, ਉਹ ਹਲੀ ਹਵਾ ਜੀ ਨਾਲ ਚੱਲਦੀ ਆ, ਉਹ ਘੁੰਮਦੀ ਆ ਫਰਸ਼ ਪਰ।
ਉਹ ਵਾਈਬ੍ਰੇਸ਼ਨ ਕਰਦੀ ਆ, ਪੈਰ ਮਾਰੋ ਨਾ ਉਹ ਚਲੇ ਜਾਣਾ।
ਹਾਂ ਹਾਂ, ਘੁੰਮਦੀ ਚਲੀ ਜਾਂਦੀ ਹੈ।
ਹਾਂ,
300 ਦੀ ਉਹ, ਉਹਨੂੰ ਹੱਥ ਪਾ ਲਿਆ।
ਉਹ ਮੈਂ ਸੌਦਾ ਮਹਿੰਗਾ ਲਿਆ ਤੂੰ।
ਫੇਰ ਹੁਣ ਕਿਆ ਕਰਦਾ?
100 ਰੁਪਏ ਦਾ ਸੌਦਾ, 150 ਦਾ।
ਹੁਣ ਕਿਆ ਕਰਦਾ? ਹੁਣ ਉੱਥੇ ਤਾਂ ਲੁੱਟਣਾ ਹੀ ਅਗਲੇ ਨੇ, ਨਿਆਣੇ ਰੋਣ ਲੱਗ ਜਾਂਦੇ ਆ।
ਮੈਂ ਹੀ ਨਾ ਗਿਆ ਨਾਲ ਤੇਰੇ। ਅੱਛਾ, ਮੈਂ ਹੀ ਨਾ ਗਿਆ ਨਾਲ ਤੇਰੇ।
ਹਾਂ,
ਤੇਰੇ ਇੰਨੇ ਮੈਂ ਸੌਦੇ ਹੋਰ ਦਵਾਣੇ ਤੇ ਮੈਂ
ਕਿਆ ਕਰਾਂ ਹੁਣ, ਇੰਨਾ ਫਿਰ ਤਾਂ ਲਿਆਂਦਾ ਕੱਦਾ ਛੱਡਤਾ ਜਾ ਕੇ।
ਇਹ ਤੁਹਾਨੂੰ ਕਾਰਡ ਲੈ ਕੇ ਆਏ ਤੇ ਵਿਆਹ ਦੇ।
ਘੰਟਾ ਡੇਢ ਘੰਟਾ ਲਾਇਆ ਮੈਂ। ਅੱਛਾ,
ਭੈਣ ਦਾ ਵਿਆਹ ਹੋ ਗਿਆ 16 ਦਾ, 15 16 ਦਾ ਵਿਆਹ ਹੈ ਭਾਈ।
ਠੀਕ ਆ। ਹੁਣ ਕਾਰਡ ਕੂਡ ਤੁਸੀਂ ਛੁਆ ਲਿਆਂਦੇ ਹੈ?
ਹਾਂ, ਹੁਣ ਕਾਰਡ ਛਪਾ ਕੇ ਲਿਆਏ।
ਠੀਕ ਆ, ਵਧੀਆ। ਹੁਣ ਤਾਂ ਫਿਰ
ਕੁੜਤਾ ਪਜਾਮਾ ਦੇ ਕੇ ਸੋਣਾ ਇੱਕ ਮੈਂ ਵੀ ਹੁਣ।
ਦੇ ਆ।
ਹਲੇ ਨਾਪ ਨਹੀਂ ਦਿੱਤਾ, ਹੁਣ ਕਹਿੰਦਾ ਕੱਲ ਨਾਪ ਦੇ ਲਈ।
ਹੂੰ,
ਕਹਿੰਦਾ ਬੰਦਾ ਸਪੈਸ਼ਲ ਬੁਲਾਉਂਗਾ ਮੈਂ। ਉਹ ਬੰਦਾ ਹੈ ਨਹੀਂ ਤਾਂ ਨਾਪ ਵਾਲਾ। ਕਹਿੰਦਾ ਕੱਲ ਨੂੰ ਆਊਗਾ ਬਾਈ। ਮੈਂ ਕਿਹਾ ਠੀਕ ਆ ਭਾਈ।
ਕਦੀ ਆ ਭਾਈ।
ਬਾਕੀ ਹੌਲੀ ਹੌਲੀ ਕਰਦੇ ਸ਼ਾਪਿੰਗ ਫਿਰ ਕੱਪੜੇ ਕੁੱਪੜੇ ਲੈਂਦੇ ਆ।
ਆਹੋ, ਪਹਿਲਾਂ ਥੋੜੇ ਦਿਨ ਰਹਿ ਗਏ ਯਾਰ, ਮਹੀਨੇ ਹੀ ਦੇ ਘੱਟ ਰਹਿ
ਮੈਂ ਮਹੀਨੇ ਦੇ ਵੀ ਘੱਟ ਰਹਿ ਗਿਆ।
ਮਹੀਨੇ ਦੇ 20 ਦਿਨ ਲਾ ਲਾ, ਅੱਜ 20 ਹੋ ਗਈ।
ਗਿਆ, 25 ਦਿਨ ਰਹਿ ਕਾਇਦਾ ਹੈ।
16 ਦਾ, 15 16 ਦਾ ਵਿਆਹ,
15 ਨੂੰ ਮੈਂ
15 ਹੁਣ 20 ਆ, 25 ਦਿਨ ਰਹਿ ਗਏ।
25 ਦਿਨ ਰਹਿ ਗਿਆ, ਉਹ ਕੁਛ ਵੀ ਨਹੀਂ ਰਿਹਾ।
25 ਰਹਿ ਗਏ, 20 ਹੋ ਗਈ ਅੱਜ।
ਕੰਮਾਂ ਕਾਰ ਕਰਦੇ ਪਤਾ ਨੀ ਲੱਗਦਾ ਕਰ ਲਾਂਗੇ।
25 ਦਿਨ ਤੱਕ ਕੁਝ ਵੀ ਨਹੀਂ ਹੈਗੇ, 25 ਦਿਨ ਕੁਝ ਵੀ ਨਹੀਂ ਹੈਗੇ।
ਕਰਦੇ ਹੁਣ ਟੈਂਟਾਂ ਉਹਨੂੰ ਬੁਲਾਉਣਾ, ਕੁਲਚਾ ਦੁਲਚਾ ਉਹਨੂੰ ਮਾਰਦਾ ਫੋਨ, ਉਹਨੂੰ ਵੀ ਬੁਲਾਉਂਦਾ ਸ਼ਾਮ ਨੂੰ, ਬੁਲਾਉਂਦਾ ਸ਼ਾਮ ਨੂੰ ਵੀ ਕਰਦਾ ਗੱਲ।
ਕੁਲਚਾ, ਕੁਲਚੇ ਨੂੰ ਕਹਿਣਾ ਤਾਂ ਆ ਜਾ ਹੁਣ। ਦੁਲਚਾ ਕੁਲਚਾ ਕਿਹੜਾ ਹੈ? ਆਹੋ, ਠੀਕ, ਹਾਂ ਠੀਕ ਹੈ,
ਟੈਂਟਾ ਡੀਆ ਰਹਿ ਗਿਆ ਬਸ ਇੱਕ, ਬਾਕੀ ਸਾਰਾ ਕੰਮ ਕਰਤਾ। ਪੈਲਸ ਪੂਲ ਸੱਲਮ ਗੱਲਮ ਜੋ ਵੀ ਤਾਂ ਸਾਰਾ ਕੰਮ ਹੋ ਗਿਆ।
ਵਧੀਆ,
ਮੂਈ ਮਾਵੀ ਵਾਲਾ ਵੀ ਕੱਕਾ ਕਰਤਾ।
ਠੀਕ ਹੈ ਜੀ।
ਬਾਕੀ ਬਲੌਗ ਬਲੂਗ ਬਾਈ ਵਿਆਹ ਹੋਣਾ ਮੇਰਾ ਘੱਟੇ ਵੀ ਬਲੌਗ ਮਾ ਤੁਹਾਨੂੰ ਪਤਾ ਵੀ ਅਸੀਂ ਸਿਰਫ ਖੇਤੀਬਾੜੀ ਦੇ ਦਿਖਾਉਣ ਵਾਲੇ ਬੰਦੇ ਆ, ਵੀ ਖੇਤੀਬਾੜੀ ਹੋਣੀ ਆ।
ਹਾਂ, ਨਾ ਠੀਕ ਹੈ ਗੱਲ। ਅਸੀਂ ਹਾਂ ਮਾੜਾ ਮੋਟਾ ਦਿਖਾ ਦੇ, ਭੱਠੀਆਂ ਪੁੱਠੀਆਂ ਵਾਲਾ ਕਹਿ, ਭੱਠੀਆਂ ਪੁੱਠੀਆਂ ਵਾਲਾ ਦਿਖਾ ਦਿੰਦੇ ਹਾਂ।
ਹਾਂ, ਪੱਠੀ ਪੁੱਠੀ ਆ, ਚਲੋ ਮਾੜਾ ਮੋਟਾ ਆਊਗਾ, ਪਰ ਉਹ ਜ਼ਿਆਦਾ ਹੌਜ ਬੌਜ ਨਹੀਂ ਹੈਗੀ ਭਾਈ ਵੀ ਕਿਤੇ ਕਹੋ ਵੀ ਵਿਆਹ ਦਿਖਾਓ, ਵੀ ਉਹ ਕੰਮ ਨਹੀਂ ਪੁੱਗਣਾ ਹੈਗਾ।
ਹੂੰ, ਹਾਂ, ਵਿਆਹ ਦਾ ਨਾ ਠੀਕ ਹੈ ਗੱਲ।
ਠੀਕ ਨਹੀਂ ਗੱਲ?
ਹੂੰ,
ਜਿੱਥੇ ਅਸੀਂ ਹੋਵਾਂਗੇ ਕਿ ਕੰਮ ਕਰਦੇ ਉਹ ਦਿਖਾਈ ਜਾਉਂਗੇ ਤੁਹਾਨੂੰ, ਵੀ ਹੋਰ ਨਹੀਂ ਕੁਝ ਵੀ।
ਉਹ ਦਿਖਾਈ ਜਾਉਂਗੇ ਜ਼ਰੂਰ। ਨਾ ਠੀਕ ਹੈ ਗੱਲ। ਹਾਂ, ਤੁਸੀਂ ਵੀ ਹੁਣੀ ਆ ਕੇ ਹੀ ਬੈਠੇ ਆ ਫਿਰ ਤੁਸੀਂ।
ਹੁਣ ਆਇਆ ਹੀ ਹਲੇ ਮੈਂ।
ਮੈਂ ਆ ਕੇ ਉਰੇ ਗਿਰ ਗਿਆ, ਧੁੱਪਾਂ ਹੀ ਸੋਹਣੀ ਸੀ, ਹਲੇ ਬੱਦਲ ਫੇਰ ਆ ਗਏ ਹੁਣ। ਮੈਂ ਪਿਆ ਤਾਂ ਧੁੱਪਾਂ ਨੇ
ਮੈਂ ਪਹਿਲਾਂ ਜਗਦੀਪ ਕੋਲ ਤੇ ਹੁਣ ਬਸ ਉਧਰ ਨੂੰ ਗਏ ਵੇ ਤੇ ਫਿਰ ਆ ਮੁੰਡਾ ਕਹਿੰਦਾ ਬਾਈ ਟੈਟੂ ਦਾ ਪਤਾ ਨੀ ਕਿਆ ਇਹਦਾ ਰਹਿ ਗਿਆ ਤਾਂ ਕੁਛ।
ਹਾਂ ਹੈ।
ਆ ਮੁੰਡੇ ਦਾ ਟੈਟੂ ਦਾ ਕੋਈ ਰਹਿ ਗਿਆ ਤਾਂ ਬਣਾਉਣ ਨੂੰ। ਉਹ ਹੁਣ ਤਾਂ ਟੈਟੂ ਦਿਖਾ ਦੇ ਸਾਲਿਆ।
ਹੁਣ ਤਾਂ ਦਿਖਾ ਦੇ ਯਾਰ, ਹੱਦ ਹੋ ਗਈ ਸਾਲੀ।
ਦਿਖਾਤਾ ਤਾਂ
ਦਿਖਾਇਆ ਤਾਂ ਹੁਣ ਦਿਖਾ ਟੈਟੂ ਜਾਂ ਹੁਣ ਤਾਂ ਧੁੱਪਾਂ ਦਿਖਾ ਦਿਖਾ ਦੇ।
ਹੁਣ ਦਿਖਾ ਸਵਾਰ ਕੇ, ਹੁਣ ਤਾਂ ਦਿਖਾ ਦੇ ਵੀ ਪੈਸੇ ਲਾਏ ਦੇ ਆ।
ਹੁਣ ਤਾਂ
ਹੈਂ
ਹਾਂ,
ਘਰ ਦੇ ਨੂੰ ਪਤਾ ਹੋ ਗਿਆ, ਲੱਗ ਗਿਆ।
ਉਹ ਨਹੀਂ ਦਿਖਾਇਆ ਜਦ ਆਪਾਂ ਲੰਗਰ ਕਰਦੇ ਸੀ ਉੱਥੇ।
ਆ ਲੈ ਬਾਈ ਦੇਖੋ ਟੈਟੂ ਮੁੰਡੇ ਦਾ। ਨਾ ਇੱਧਰ ਹੀ ਸਾਹਮਣੇ ਦਿਖਾ, ਸਾਹਮਣੇ ਨੂੰ ਪ੍ਰੋਪਰ ਦਿਖਾਇਆ ਨਾ। ਹਾਂ, ਆਏ ਭਾਈ ਟੈਟੂ ਦੇਖ ਲਓ, ਸੋਹਣਾ ਲੱਗਿਆ ਦੱਸ ਦਿਓ।
ਬਸ ਰੀਲ ਬਣਾ ਕੇ ਰੱਖੀ ਇੱਕ ਨਹੀਂ, ਟੈਟੂ ਤਾਂ ਤਾਂ ਹੀ ਫਾਇਦਾ।
ਹੂੰ।
ਹਾਂ, ਠੀਕ ਹੈ ਗੱਲ। ਸਰੀਰ ਇੱਥੇ ਜੇ ਰੱਖੀ ਬਸ ਹੁਣ।
ਮੈਂ ਇੱਕ ਨਹੀਂ ਆ ਬਸ।
ਹਾਂ, ਲਾ ਬਹੁਤਾ ਫੁੱਲੀ ਇੱਥੇ ਰੱਖੀ ਸੈੱਟ ਐਨ।
ਨਾ ਬਹੁਤਾ ਇਕੱਠਾ ਹੋ ਜੀ। ਲੈ ਵੀ ਧਿੰਦੇ ਦਾ ਫੋਨ ਆ ਗਿਆ।
ਹਾਂ, ਕਿਆ ਕਹਿੰਦਾ?
ਤੇ ਸਾਹਮਣੇ ਹੁਣ ਦੇਖ ਚੱਕ ਕੇ ਬਸ ਸਤਿ ਸ੍ਰੀ ਅਕਾਲ। ਚੱਕਾ ਤੇਰੇ ਨਾਪੀ ਚੱਕੀ।
ਇੱਕ ਮਿੰਟ।
ਸਿਕਿਉਰਿਟੀ ਬਹੁਤ ਆ ਫੋਨਾਂ 'ਚ।
ਨਹੀਂ।
ਅੱਠ ਦਾ ਲੌਕ ਲਾਏ ਪਏ ਆ। WhatsApp ਤੇ ਜਾਣ ਨੂੰ 8-9 ਲੌਕ ਆ ਇਹਦੇ।
ਹਾਂਜੀ। ਵਧੀਆ ਜੀ, ਵਧੀਆ ਐਨ। ਤੁਸੀਂ
ਦਿਖਾ ਦੇ ਮਾੜਾ ਸਤਿ ਸ੍ਰੀ ਅਕਾਲ ਬਲੌਗ ਚ ਕੇ ਭਾਈ।
ਬਲੌਗ ਸਤਿ ਸ਼੍ਰੀ ਅਕਾਲ ਬੁਲਾ ਦਿਓ ਭਾਈ। ਬਲੌਗ ਸਤਿ ਸ਼੍ਰੀ ਅਕਾਲ।
ਕਿੱਥੇ ਫਿਰਦਾ ਇਹ? ਆ ਲੈ ਭਾਈ, ਇਹ ਆ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਈ ਠੀਕ ਠਾਕ ਹੈ?
ਹਾਂ ਹਾਂ, ਠੀਕ ਹੈ, ਵਧੀਆ। ਤੁਸੀਂ ਸੁਣਾਓ ਕਿੱਦਾਂ?
ਵਧੀਆ, ਅਸੀਂ ਤਾਂ ਪਕੌੜਿਆਂ ਨਾਲ ਰੱਜੇ ਵੇ ਐ।
ਲੈ ਬਈ, ਪਕੌੜੇ ਖਾਦੇ ਚਾਚੇ ਦਾ ਨੇ।
ਪਕੌੜੇ, ਬੂੰਦੀ, ਦੇਸੀ ਘੀ ਦਾ ਕੜਾਹ, ਇਹਦਾ ਰੱਜੇ ਵੇ ਅੱਜ ਅਸੀਂ। ਆ ਉੱਥੀ ਤਾਂ ਆਇਆ ਮੈਂ ਹੁਣ।
ਚਲੋ ਬਾਈ ਠੀਕ ਆ, ਹੁਣ ਕਰਨ ਤੈਨੂੰ ਗੱਲਾਂ, ਆਪਾਂ ਫੇਰ ਮਿਲਦੇ ਕੱਲ ਨੂੰ।
ਹੱਥ ਵੀ ਉੱਥੀ ਆ ਜਾਂ। ਹੂੰ।